L A ਦੇ ਵਿੱਚ ਕਾਫੀ ਮਾਹੌਲ ਖਰਾਬ ਹੈ, ਤਿੰਨ ਦਿਨ ਹੋ ਗਏ ਨੇ, ਲੋਕੀ ਰੋਡਾਂ ਦੇ ਉੱਤੇ ਨਿਕਲੇ ਨੇ, ਪ੍ਰੋਟੈਸਟ ਕਰ ਰਹੇ ਨੇ, ਪੁਲਿਸ ਦੇ ਉੱਤੇ ਲਾਠੀ ਚਾਰਜ ਵੀ ਹੋ ਰਿਹਾ, ਲਾਠੀ ਚਾਰਜ ਉਧਰੋਂ ਵੀ ਕਰ ਰਹੇ ਨੇ, ਦੋਨੇ ਪਾਸੋਂ ਅੱਗਾਂ ਵੀ ਲਗਾਈ ਜਾ ਰਹੀਆਂ। ਇਹ ਕੀ ਹੋ ਕੀ ਰਿਹਾ?
ਬਸ ਇਹ ਇਹਨਾਂ ਦੇ ਇਹ ਲਿਬਰਲ ਮਾਈਂਡਸੈਟ ਹੈ।
ਹੂੰ
ਇਹ ਚਾਹੁੰਦੇ ਨੇ ਕਿ ਇਸ ਤਰ੍ਹਾਂ ਸਾਨੂੰ ਵੋਟਾਂ ਮਿਲਣਗੀਆਂ ਜਾਂ ਜੋ ਵੀ ਇਹਨਾਂ ਦੀ ਮਾਈਂਡਸੈਟ ਹੈ।
ਹੂੰ
ਤੇ ਵਜ੍ਹਾ ਇਹ ਹੈ ਕਿ ਲਿਬਰਲ ਜਿਹੜੀ ਸੋਚ ਹੈ, ਹੁਣ ਤੁਸੀਂ ਹਰ ਚੀਜ਼ ਦੀ ਵਜ੍ਹਾ ਨਹੀਂ ਹੁੰਦੀ, ਇਹਨਾਂ ਦਾ ਸੋਚਣ ਦਾ ਤਰੀਕਾ।
ਸਿਰਫ ਇਹਨਾਂ ਦਾ ਬੈਨੀਫਿਟ ਹੈ, ਸਿਰਫ ਵੋਟ ਹੀ ਹੈ।
ਵੋਟ ਹੈ ਔਰ ਦੂਜਾ ਇਹਨਾਂ ਦਾ ਲਾਈਫ ਸਟਾਈਲ। ਇਹ ਚਾਹੁੰਦੇ ਨੇ ਕਿ ਇੱਥੇ ਲੋਕਾਂ ਨੂੰ ਇਲੀਗਲ ਆਉਣ, ਕ੍ਰਾਈਮ ਨਾ ਹੋਏ, ਤਦੇ ਤਾਂ ਤੁਹਾਡੇ ਬਾਰਡਰ ਖੁੱਲੇ ਸੀ।
ਪੂਰੇ ਅਮਰੀਕਾ ਨੂੰ ਪਤਾ ਹੈ ਕਿ ਐਲਨ ਮਸਕ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ। ਯਾਰੀ ਟੁੱਟ ਗਈ ਅੱਜ, ਲੋਕਾਂ ਸਾਹਮਣੇ ਸਾਹਮਣੇ ਆ ਗਈ, ਸਭ ਕੁਝ ਆ ਗਿਆ। ਇਹ ਕਿਸ ਤਰ੍ਹਾਂ ਦੇਖਦੇ ਹੋ, ਵਜ੍ਹਾ ਕੀ ਸੀ? ਬਿਗ ਬਿਊਟੀਫੁਲ ਬਿੱਲ ਸੀ ਇਹਦੇ ਪਿੱਛੇ, ਕੁਝ ਹੋਰ ਕਾਰਨ ਸੀ?
ਕਿ ਜਿਹੜੀ ਪਚੱਤਰ ਸਾਲ ਦੀ ਸਾਡੀ ਜਿਹੜੀਆਂ ਸੋਚਾਂ ਨੇ ਪੁਰਾਣੀਆਂ, ਜਿਹੜਾ ਉਹੀ ਪਾਲਿਸੀਜ਼ ਤੇ ਚੱਲ ਰਹੇ ਆ ਕਿ ਨਹੀਂ ਜੀ, ਅਸੀਂ ਤੇ ਸਿਰਫ ਪਾਕਿਸਤਾਨ ਨਾਲ ਹੀ ਗੱਲ ਕਰਾਂਗੇ, ਹੋਰ ਤੀਜਾ ਮੁਲਕ ਨਹੀਂ ਪਾਵਾਂਗੇ, ਅਸੀਂ ਤੇ ਸਿਰਫ ਕਸ਼ਮੀਰ ਤੇ ਹੀ ਗੱਲ ਕਰਾਂਗੇ, ਅਸੀਂ ਤੇ ਸਿਰਫ ਟੈਰਰਿਜ਼ਮ ਤੇ ਗੱਲ ਕਰਾਂਗੇ।
ਹੂੰ ਬਿਲਕੁਲ। ਹੂੰ
ਮੈਂ ਮੈਂ ਸਮਝਦਾ ਕਿ ਭਾਰਤ ਨੂੰ ਥੋੜੀ ਫਲੈਕਸੀਬਿਲਿਟੀ ਨੂੰ ਦਿਖਾਣੀ ਚਾਹੀਦੀ, ਕਿਉਂਕਿ ਤੀਜਾ ਮੁਲਕ ਤੇ ਆਲਰੇਡੀ ਬੈਠਾ ਹੈ।
ਬਿਲਕੁਲ। ਹੂੰ ਜਿਹੜੀ ਭਾਰਤ ਦੀ ਲੜਾਈ ਹੈ, ਇਹ ਪਾਕਿਸਤਾਨ ਦੇ ਨਾਲ ਨਹੀਂ ਸੀ, ਇਹ ਚਾਈਨਾ ਦੇ ਨਾਲ ਹੈ। ਤਰਨਜੀਤ ਸਿੰਘ ਸੰਧੂ ਨੇ ਵੀ ਇਹਦਾ ਹਵਾਲਾ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਜੇ ਹੁਣ ਜੇ ਚਾਈਨਾ ਆਲਰੇਡੀ ਵਿੱਚ ਇੱਕ ਥਰਡ ਪਾਰਟੀ ਹੈ ਤੇ ਫਿਰ ਬਾਇਲੈਟਰਲ ਕਿਵੇਂ ਹੋ ਗਈ?
ਕੱਲ ਬੀਤੇ ਦਿਨ ਉਹ ਅਕਾਲੀ ਦਲ ਕਾਫੀ ਇਕੱਠਾ ਹੋਇਆ ਸੀ, ਬਾਗੀ ਧੜਾ ਵੀ, ਦਾਗੀ ਧੜਾ ਵੀ, ਉਹਦੇ ਵਿੱਚ ਬੀਜੇਪੀ ਲੀਡਰ ਵੀ ਪਹੁੰਚੇ ਹੋਏ ਸੀ। ਬੀਜੇਪੀ ਲੀਡਰ ਦੇ ਜੋ ਉਹਨਾਂ ਨੇ ਕੋਈ ਗੱਲਬਾਤ ਕੀਤੀ ਉੱਥੇ ਕਿ ਸਾਂਝੇ ਹੋ ਜਾਓ, ਇਕੱਠੇ ਹੋ ਜਾਓ, ਨਹੀਂ ਤੇ ਅਕਾਲੀ ਦਲ ਦੀ ਜਗ੍ਹਾ ਤੇ ਕੋਈ ਹੋਰ ਦੂਜਾ ਚਿਹਰਾ ਆ ਜਾਏਗਾ। ਉਹਨਾਂ ਦਾ ਇਸ਼ਾਰਾ ਤੇ ਸੀ, ਸਾਰਿਆਂ ਨੂੰ ਪਤਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ, ਅਕਾਲੀ ਦਲ ਨੂੰ ਇਕੱਠਾ ਹੋਣਾ ਚਾਹੀਦਾ, ਪੰਥਕ ਸਰਕਾਰ?
ਕਿ ਅਸੀਂ ਕੌਮ ਨੂੰ ਕਿੱਥੇ ਲਿਆ ਕੇ ਖੜਾ ਕਰਤਾ ਹੈ ਔਰ ਅੱਜ ਸਾਡੀ ਕੀ ਹਾਲਤ ਹੈ।
ਬਿਲਕੁਲ। ਹੂੰ
ਮੈਂ ਪਰਸੋਂ ਨਿਊਜ਼ ਵੇਖੀ ਹੈ ਔਰ ਮੈਂ ਬਿਹਾਰ ਦੇ ਕੋਈ ਖਿਲਾਫ ਨਹੀਂ, ਬਲਕਿ ਬੜਾ ਪ੍ਰਾਊਡ ਆ proud of the state of Bihar ਕਿ ਅੱਜ ਬਿਹਾਰ ਤੋਂ ਸਬਜ਼ੀਆਂ ਐਕਸਪੋਰਟ ਹੋ ਰਹੀਆਂ ਨੇ ਦੁਬਈ।
ਹੂੰ ਹੂੰ ਹੂੰ
ਔਰ ਲੋਕਾਂ ਨੂੰ ਵੀ ਹੁਣ ਇਹ ਸਮਝਣਾ ਚਾਹੀਦਾ ਕਿ ਇੱਕ ਅਕਾਲੀ ਦਲ ਨੂੰ ਇਕੱਠਾ ਕਰਕੇ ਇਹਨਾਂ ਨੂੰ ਕਹੋ ਇਕੱਠੇ ਹੋਵੋ ਤੇ ਇੱਕ ਵਾਰੀ ਇਹਨਾਂ ਨੂੰ ਫਿਰ ਮੌਕਾ ਦਿੱਤਾ ਜਾਏ ਕਿ ਜਿਹੜੀਆਂ ਗਲਤੀਆਂ ਤੁਸੀਂ ਪਹਿਲਾਂ ਕੀਤੀਆਂ ਨੇ, ਹੁਣ ਜੇ ਹੋਈਆਂ ਤੇ ਫਿਰ ਨਹੀਂ ਬਰਦਾਸ਼ਤ ਹੋਏਗਾ।
ਹੂੰ ਹੂੰ ਹੂੰ
ਪਰ
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਤੁਹਾਡਾ ਸਵਾਗਤ ਹੈ। ਹਰ ਵੀਕ ਦੀ ਤਰ੍ਹਾਂ ਅੱਜ ਮੇਰੇ ਨਾਲ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੀ ਬੈਠੇ ਹੋਏ ਨੇ, ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਦੇ ਉੱਤੇ। ਡਾਕਟਰ ਜਸਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ amazing TV ਦੇ ਵਿੱਚ।
thank you, thank you
doctor Jasdeep ji, L A ਦੇ ਵਿੱਚ ਕਾਫੀ ਮਾਹੌਲ ਖਰਾਬ ਹੈ, ਤਿੰਨ ਦਿਨ ਹੋ ਗਏ ਨੇ, ਲੋਕੀ ਰੋਡਾਂ ਦੇ ਉੱਤੇ ਨਿਕਲੇ ਨੇ, ਪ੍ਰੋਟੈਸਟ ਕਰ ਰਹੇ ਨੇ, ਪੁਲਿਸ ਦੇ ਉੱਤੇ ਲਾਠੀ ਚਾਰਜ ਵੀ ਹੋ ਰਿਹਾ, ਲਾਠੀ ਚਾਰਜ ਉਧਰੋਂ ਵੀ ਕਰ ਰਹੇ ਨੇ, ਦੋਨੇ ਪਾਸੋਂ ਅੱਗਾਂ ਵੀ ਲਗਾਈ ਜਾ ਰਹੀਆਂ। ਇਹ ਕੀ ਹੋ ਕੀ ਰਿਹਾ?
ਜੀ। ਦੇਖੋ, ਜੇ ਤੁਹਾਨੂੰ ਯਾਦ ਹੋਏ ਕਿ ਇਹ ਕੰਮ ਦੋ ਹਜ਼ਾਰ ਉੱਨੀ ਵਿੱਚ ਜਿਹੜੀ ਸਮਰ ਆਈ ਸੀ, ਉਹਦੇ ਵਿੱਚ Black Life Matters Black Life Matters movement start ਹੋਈ ਸੀ।
ਜੀ। ਹੂੰ ਹੂੰ
ਇੱਕ ਉੱਥੇ ਮਿਨੀਆਪੋਲਿਸ ਵਿੱਚ ਬੜੇ ਜ਼ਬਰਦਸਤ ਦੰਗੇ ਹੋਏ ਸੀ ਔਰ ਇਹ ਉਸ ਵੇਲੇ ਦੀ ਟਰੰਪ ਗਵਰਨਮੈਂਟ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਸੀ।
ਜੀ ਜੀ
ਔਰ ਹੁਣ ਜਦ ਬਾਅਦ ਵਿੱਚ ਉਹਦੇ ਤੱਥ ਦੇਖੇ ਗਏ, ਉਹਦੇ ਚ ਸੋਰੋਸ ਬ੍ਰਦਰਜ਼ ਦੇ ਕਾਫੀ ਹੱਥ ਸੀ ਔਰ ਉਹ ਹੁਣ ਪਤਾ ਲੱਗਦਾ ਹੈ ਕਿ ਉਹ ਪੂਰੀ ਕੋਆਰਡੀਨੇਟਿਡ ਐਫਰਟ ਸੀ ਔਰ ਇੱਕ ਮੂਵਮੈਂਟ ਨੂੰ ਚਲਾਇਆ ਗਿਆ ਸੀ, ਦੇਸ਼ ਵਿੱਚ ਅਰਾਜਕਤਾ ਤੇ ਡਿਸਟਰਬੈਂਸਸ ਕ੍ਰੀਏਟ ਕੀਤੇ ਗਏ ਸਨ। ਉਹੀ ਕੰਮ ਫਿਰ ਸ਼ੁਰੂ ਹੋਇਆ। ਹੁਣ ਪਹਿਲਾਂ ਹਮਾਸ ਦੇ ਉੱਪਰ ਹੁੰਦਾ ਰਿਹਾ ਉਹਦੇ ਨਾਂ ਲੈ ਕੇ, ਹੁਣ ਇਹ ਜਿਹੜਾ ਹੈ ਇਮੀਗ੍ਰੇਸ਼ਨ ਦੇ ਉੱਪਰ ਸ਼ੁਰੂ ਹੋਇਆ ਹੈ ਤੇ ਇਹ ਕ੍ਰੀਏਟ ਕੀਤਾ ਜਾ ਰਿਹਾ ਹੈ।
ਇਹ ਖੁਦ ਪੋਲੀਟੀਸ਼ੀਅਨਾਂ ਵੱਲੋਂ,
ਇਹ ਖੁਦ ਪੋਲੀਟੀਸ਼ੀਅਨਸ ਜਿਹੜੇ ਨੇ, ਇਹ ਡੈਮੋਕ੍ਰੇਟਸ ਕਰਦੇ ਨੇ, ਜੋ ਸੋਰੋਸ ਬ੍ਰਦਰਜ਼ ਨੇ, ਜਾਰਜ ਸੋਰੋਸ, ਜਿਹੜੇ ਕਿ ਫੰਡਿੰਗ ਕਰਦੇ ਨੇ, ਲਿਬਰਲ ਤਰੀਨ ਉਹ ਉਹ ਗਰੁੱਪ ਹੈ ਸੋਰੋਸ ਗਰੁੱਪ, ਤੇ ਉਹਨਾਂ ਵੱਲੋਂ ਇਹ ਸਾਰੀ ਸ਼ਰਾਰਤਾਂ ਸ਼ੁਰੂ ਹੁੰਦੀਆਂ ਨੇ। ਕਿਉਂਕਿ ਤੁਸੀਂ ਇਹਦਾ ਦੇਖੋ, ਇਹ ਕੋਈ ਵੀ ਰਿਪਬਲਿਕਨ ਸਟੇਟ 'ਚ ਕੋਈ ਮੁੱਦਾ ਨਹੀਂ ਹੈ, ਉੱਥੇ ਕੋਈ ਇਹ ਜਿਹੇ ਰਾਇਟਸ ਨਹੀਂ ਹੋ ਰਹੇ, ਸਿਰਫ ਤੇ ਸਿਰਫ ਲਿਬਰਲ ਸਟੇਟਾਂ ਨੇ।
ਇਹ ਡੈਮੋਕ੍ਰੇਟ
ਡੈਮੋਕ੍ਰੇਟਸ ਵਿੱਚ ਵੀ ਜਿਹੜੀ ਲਿਬਰਲ ਲੈਫਟ ਦੀਆਂ ਸਟੇਟਾਂ ਨੇ, ਉੱਥੇ ਇਹ ਸਾਰੀਆਂ ਵਾਰਦਾਤਾਂ ਹੁੰਦੀਆਂ ਨੇ ਔਰ ਉੱਥੇ ਦੇ ਲੋਕਲ ਗਵਰਨਰ, ਉੱਥੇ ਦੇ ਲੋਕਲ ਜਿਹੜੇ ਡੈਮੋਕ੍ਰੈਟਿਕ ਲੀਡਰਸ ਨੇ, ਉਹ ਇਹਨੂੰ ਹੋਰ ਅੱਗ ਲਾਉਂਦੇ ਨੇ, ਹੋਰ ਭੜਕਾਊ ਭਾਸ਼ਣ ਦਿੰਦੇ ਨੇ, ਬੱਚਿਆਂ ਨੂੰ ਪੈਸੇ ਦੇ ਕੇ ਇੱਥੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਵਰਗਲਾਉਂਦੇ ਨੇ। ਔਰ ਇਹ ਫਿਰ ਤੋਂ ਅਸੀਂ ਇਹ ਹੁਣ ਦੇਖ ਰਹੇ ਹਾਂ, ਜਦੋਂ ਕਿ ਆਈਸ ਦੀ ਰੇਡ ਹੋ ਰਹੀ ਸੀ ਤੇ ਇਹ ਆਲ ਆਫ ਅ ਸਡਨ ਇਹ ਮੂਵਮੈਂਟ ਸਟਾਰਟ ਕਰਤੀ ਕਰ ਦਿੱਤੀ ਗਈ ਉੱਥੇ।
ਜੀ, ਇਹ ਇਹ ਜਿਹੜੀ ਸਟਾਰਟ ਹੋਈ ਹੈ ਆਈਸ ਦੇ ਕਾਰਨ ਹੋਈ ਹੈ ਜਾਂ ਕੋਈ ਪਿੱਛੇ ਬਿਗ ਬਿਊਟੀਫੁਲ ਬਿੱਲ ਦਾ ਕਾਰਨ ਹੈ?
ਨਹੀਂ, ਬਿਗ ਬਿਊਟੀਫੁਲ ਬਿੱਲ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਤੇ ਸਿਰਫ ਇੱਕ ਕਿਸਮ ਦੀ ਡਿਸਟਰਬੈਂਸਸ ਕ੍ਰੀਏਟ ਕਰਨੀਆਂ, ਰਾਇਟਸ ਕਰਨੇ। ਔਰ ਮੈਂ ਸਮਝਦਾ ਕਿ ਪ੍ਰੈਜ਼ੀਡੈਂਟ ਟਰੰਪ ਨੇ ਇਸ ਵਾਰੀ ਬਹੁਤ ਹੀ ਅੱਛਾ ਕਦਮ ਚੁੱਕਿਆ ਹੈ ਕਿ ਇਹ ਇਹ ਰਿਸਪੌਂਸਿਬਿਲਟੀ ਹੁੰਦੀ ਗਵਰਨਰ ਦੀ। ਇਹ ਨਿਊਸਮ ਜਿਹੜਾ ਕੈਲੀਫੋਰਨੀਆ ਦਾ ਗਵਰਨਰ ਹੈ, ਉਹਦੀ ਰਿਸਪੌਂਸਿਬਿਲਿਟੀ ਸੀ ਕਿ ਉਹਨੂੰ ਉਸੇ ਵੇਲੇ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ ਚਾਹੀਦਾ ਸੀ, ਉਹਨੇ ਨਹੀਂ ਕੀਤਾ। ਜਦੋਂ ਆਈਸ ਦੇ ਉੱਪਰ ਤੇ ਡੀਈਏ ਦੇ ਏਜੰਟ ਜਦ ਉੱਥੇ ਇਨਵੋਲਵ ਸਨ, ਉਹ ਆਪਣਾ ਕੰਮ ਕਰ ਰਹੇ ਸਨ ਤੇ ਉਹਨਾਂ ਦੇ ਉੱਪਰ ਇਹਨਾਂ ਰਾਇਟਰਸ ਨੇ ਹਮਲਾ ਬੋਲਿਆ। ਉਹਨਾਂ ਨੇ ਜਦ ਐਲਏਪੀਡੀ, ਜਿਹੜੀ ਲੋਕਲ ਪੁਲਿਸ ਡਿਪਾਰਟਮੈਂਟ, ਉਹਨਾਂ ਦੇ ਮਦਦ ਮੰਗੀ, ਐਲਏਪੀਡੀ ਨੂੰ ਦੋ ਘੰਟੇ ਲੱਗ ਗਏ ਉੱਥੇ ਆ ਕੇ ਉਹਨਾਂ ਨੂੰ ਸਪੋਰਟ ਦੇਣ ਵਿੱਚ। ਤੇ ਇਹ ਇੱਕ ਸੈਂਚੁਰੀ ਸਿਟੀ ਦਾ ਇੱਕ ਇਹ ਗੰਦ ਕ੍ਰੀਏਟ ਕੀਤਾ ਗਿਆ ਹੈ ਕਿ ਤੁਸੀਂ ਅੱਜ ਵੇਖ ਲਓ ਬਈ ਐਲਏ ਔਰ ਸੈਨ ਫਰਾਂਸਿਸਕੋ ਦੁਨੀਆ ਦੇ ਮੰਨੇ ਸ਼ਹਿਰਾਂ ਵਿੱਚੋਂ ਹੁੰਦੇ ਸਨ, ਸਾਫ਼ ਸੁਥਰੇ ਔਰ ਬਹੁਤ ਹੀ ਇਕਨੋਮਿਕਲੀ ਬੜੇ ਟੌਪ ਤੇ ਸਿਟੀਜ਼ ਹੁੰਦੇ ਸਨ, ਬੜੇ ਪੀਸਫੁਲ ਬਿਲਕੁਲ।
ਪੀਸਫੁਲ ਸੀ, ਕੋਈ ਬਾਰਡਰ ਵੀ ਨਹੀਂ ਲੱਗਦਾ ਕਿਸੇ ਕੰਟਰੀ ਦੇ ਸਾਥ।
ਤੇ ਅੱਜ ਉਹ ਐਲਏ ਦਾ ਸ਼ਹਿਰ ਜਿਹੜਾ, ਸੈਨ ਫਰਾਂਸਿਸਕੋ ਦੇ ਜਿਹੜੇ ਸ਼ਹਿਰ ਨੇ, ਉਹ ਜਾਣੇ ਜਾਂਦੇ ਨੇ ਡਰੱਗ ਯੂਜ਼ ਵਾਸਤੇ, ਇਲੀਗਲ ਇਮੀਗ੍ਰੇਸ਼ਨ ਵਾਸਤੇ, ਕ੍ਰਾਈਮ ਵਾਸਤੇ, ਟੈਂਟ ਸਿਟੀਜ਼ ਵਾਸਤੇ। ਔਰ ਇਹ ਸਾਰਾ ਕੁਝ ਜਦੋਂ ਹੁਣ ਪ੍ਰੈਜ਼ੀਡੈਂਟ ਟਰੰਪ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਸ ਸਟੇਟ ਦਾ ਗਵਰਨਰ ਹੀ ਉਹਨਾਂ ਦੇ ਅੱਗੇ ਆ ਕੇ ਖੜਾ ਹੋ ਗਿਆ ਕਿ ਵੀ ਅਸੀਂ ਗੰਦਗੀ ਦੂਰ ਨਹੀਂ ਕਰਨੀ।
ਵਜ੍ਹਾ ਕੀ ਹੈ?
ਬਸ ਇਹ ਇਹਨਾਂ ਦੇ ਇਹ ਲਿਬਰਲ ਮਾਈਂਡਸੈਟ ਹੈ। ਇਹ ਚਾਹੁੰਦੇ ਨੇ ਕਿ ਇਸ ਤਰ੍ਹਾਂ ਸਾਨੂੰ ਵੋਟਾਂ ਮਿਲਣਗੀਆਂ ਜਾਂ ਜੋ ਵੀ ਇਹਨਾਂ ਦੀ ਮਾਈਂਡਸੈਟ ਹੈ।
ਤੇ ਵਜ੍ਹਾ ਇਹ ਹੈ ਕਿ ਲਿਬਰਲ ਜਿਹੜੀ ਸੋਚ ਹੈ, ਹੁਣ ਤੁਸੀਂ ਹਰ ਚੀਜ਼ ਦੀ ਵਜ੍ਹਾ ਨਹੀਂ ਹੁੰਦੀ, ਇਹਨਾਂ ਦਾ ਸੋਚਣ ਦਾ ਤਰੀਕਾ।
ਸਿਰਫ ਇਹਨਾਂ ਦਾ ਬੈਨੀਫਿਟ ਹੈ, ਸਿਰਫ ਵੋਟ ਹੀ ਹੈ।
ਵੋਟ ਹੈ ਔਰ ਦੂਜਾ ਇਹਨਾਂ ਦਾ ਲਾਈਫ ਸਟਾਈਲ। ਇਹ ਚਾਹੁੰਦੇ ਨੇ ਕਿ ਇੱਥੇ ਲੋਕਾਂ ਨੂੰ ਇਲੀਗਲ ਆਣ, ਕ੍ਰਾਈਮ ਨਾ ਹੋਏ। ਤਦੀ ਤੇ ਤੁਹਾਡੇ ਬਾਰਡਰ ਖੁੱਲੇ ਸੀ। ਇਹ ਕੋਈ ਨਵੀਂ ਚੀਜ਼ ਤੇ ਨਹੀਂ ਨਾ, ਤੁਸੀਂ ਵੇਖਦੇ ਰਹੋ ਬਾਰਡਰ ਖੁੱਲੇ ਸੀ, ਜੋ ਮਰਜ਼ੀ ਆਏ। ਅਸੀਂ ਆਪਣੇ ਘਰ ਦੇ ਬਾਰਡਰ ਬਣਾਉਂਦੇ ਆ, ਅਸੀਂ ਆਪਣੇ ਘਰ ਤੇ ਦਰਵਾਜ਼ੇ ਲਾਉਂਦੇ ਆ, ਤੇ ਸਾਡੇ ਦੇਸ਼ ਦੇ ਬਾਰਡਰ ਹੀ ਖੁੱਲੇ ਰਹਿਣ, ਸਾਡੇ ਦੇਸ਼ ਦੇ ਦਰਵਾਜ਼ੇ ਹੀ ਖੁੱਲੇ ਰਹਿਣ।
ਬਿਲਕੁਲ।
ਤੇ ਇਹ ਹੁਣ ਬਹੁਤ ਅੱਛਾ ਕਦਮ ਹੈ ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਨੈਸ਼ਨਲ ਗਾਰਡ ਐਕਟੀਵੇਟ ਕੀਤੀ ਹੈ, ਕਿਉਂਕਿ ਗਵਰਨਰ ਨਹੀਂ ਕਰ ਰਿਹਾ ਸੀ। ਉਹ ਤੇ ਚਾਹੁੰਦਾ ਸੀ ਕਿ ਇੱਥੇ ਅੱਗਾਂ ਲੱਗਣ ਔਰ ਇੱਥੇ ਰਾਇਟਸ ਹੋਣ ਔਰ ਇੱਥੇ ਹੋਰ ਤਮਾਸ਼ਾ ਹੋਏ, ਜਿਵੇਂ ਦੋ ਹਜ਼ਾਰ ਵੀਹ ਵਿੱਚ, ਦੋ ਹਜ਼ਾਰ ਉੱਨੀ ਵਿੱਚ ਸਾਰਾ ਸਾਲ ਹੁੰਦਾ ਰਿਹਾ ਸੀ।
ਮੈਰੀਲੈਂਡ 'ਚ ਵੀ ਹੋਇਆ।
ਮੈਰੀਲੈਂਡ 'ਚ ਵੀ ਹੋਇਆ ਸੀ, ਮਿਨੀਐਪੋਲਿਸ 'ਚ ਹੋਇਆ ਸੀ, ਪੂਰੇ ਕੰਟਰੀ ਵਿੱਚ, ਨਿਊਯਾਰਕ 'ਚ ਹੋਇਆ ਸੀ।
ਬਾਲਟੀਮੋਰ 'ਚ।
ਤੇ ਉਹ ਇਹੀ ਉਹ ਚਾਹੁੰਦੇ ਸੀ। ਪਰ ਇਸ ਵਾਰੀ ਪ੍ਰੈਜ਼ੀਡੈਂਟ ਟਰੰਪ ਨੇ ਬਿਲਕੁਲ ਬਹੁਤ ਅੱਛਾ ਇੱਕ ਕਦਮ ਚੁੱਕਿਆ, ਜਿਹੜਾ ਨੈਸ਼ਨਲ ਗਾਰਡ ਐਕਟੀਵੇਟ ਕਰਤੀ, ਉਸੇ ਵੇਲੇ ਫੌਜ ਪਹੁੰਚ ਗਈ, ਉਹਨਾਂ ਨੇ ਰਾਇਟਰਸ ਨੂੰ ਬਿਲਕੁਲ ਕੰਟਰੋਲ ਕੀਤਾ ਹੋਇਆ ਹੈ। ਔਰ ਇੱਥੇ ਤੱਕ ਵੀ ਕਿਹਾ ਗਿਆ ਹੈ ਕਿ ਜੇ ਗਵਰਨਰ ਜਾਂ ਮੇਅਰ ਜਾਂ ਹੋਰ ਡੈਮੋਕ੍ਰੈਟਿਕ ਲੀਡਰ ਜੇ ਇਸ ਦੇ ਵਿੱਚ ਆ ਕੇ ਇਹਨੂੰ ਹੋਰ ਅੱਗਾਂ ਲਾਉਣ ਦੀ ਕੋਸ਼ਿਸ਼ ਕਰਨਗੇ ਤੇ ਉਹਨਾਂ ਨੂੰ ਅਰੈਸਟ ਵੀ ਕੀਤਾ ਜਾਏਗਾ।
ਕੋਈ ਸਟੇਟਮੈਂਟ ਦੇਣ, ਗਵਰਨਰ ਨੂੰ ਵੀ।
ਬਿਲਕੁਲ, ਜੇ ਜੇ ਉਹ ਆ ਕੇ ਭੜਕਾਣਗੇ ਜਾਂ ਜਾਂ ਫੈਡਰਲ ਗਵਰਨਮੈਂਟ ਦੇ ਕੰਮ ਵਿੱਚ ਆ ਕੇ ਬਾਧਾ ਪਾਣਗੇ ਜਾਂ ਜਿਹੜੇ ਇਲੀਗਲ ਅਰੈਸਟ ਕਰਨ ਜਾਂਦੇ ਨੇ ਤੇ ਉਹਨਾਂ ਦੇ ਆਈਸ ਦੇ ਜਾਂ ਡੀਈਏ ਦੇ ਏਜੰਟਸ ਦੇ ਵਿੱਚ ਬਾਧਾ ਪਹੁੰਚਾਣਗੇ, ਉਹਨਾਂ ਨੂੰ ਅਰੈਸਟ ਵੀ ਕਰ ਲਿਆ ਜਾਏਗਾ।
ਗੱਲਬਾਤ ਕਰਦੇ ਹਾਂ ਬਿਗ ਬਿਊਟੀਫੁਲ ਬਿੱਲ ਦੇ ਬਾਰੇ, ਕਿਉਂਕਿ ਡੋਨਲਡ ਟਰੰਪ ਔਰ ਐਲਨ ਮਾਸਕ ਯਾਰੀ ਸੀ ਦੋਨਾਂ ਦੇ ਵਿੱਚ, ਕਦੇ ਇੱਕੋ ਸਾਹ ਨਾਲ ਸਾਹ ਲੈਂਦੇ ਸੀ, ਜਿੱਥੇ ਜਾਂਦੇ ਸੀ ਇਕੱਠੇ ਜਾਂਦੇ ਸੀ। ਜਿਤਾਉਣ ਦੇ ਪਿੱਛੇ ਵੀ ਪੂਰੇ ਅਮਰੀਕਾ ਨੂੰ ਪਤਾ ਹੈ ਕਿ ਐਲਨ ਮਾਸਕ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ। ਯਾਰੀ ਟੁੱਟ ਗਈ, ਅੱਜ ਲੋਕਾਂ ਸਾਹਮਣੇ ਸਾਹਮਣੇ ਆ ਗਈ, ਇਹ ਸਭ ਕੁਝ ਆ ਗਿਆ। ਇਹ ਕਿਸ ਤਰ੍ਹਾਂ ਦੇਖਦੇ ਹੋ, ਵਜ੍ਹਾ ਕੀ ਸੀ? ਬਿਗ ਬਿਊਟੀਫੁਲ ਬਿੱਲ ਸੀ ਇਹਦੇ ਪਿੱਛੇ, ਕੁਝ ਹੋਰ ਕਾਰਨ ਸੀ? ਯਾਰੀ ਤੇ ਟੁੱਟ ਗਈ ਹੈ ਇਹਨਾਂ ਦੇ।
ਦੇਖੋ ਯਾਰੀ, ਦੇਖੋ, ਇੱਕ ਤੇ ਜਨਰੇਸ਼ਨ ਗੈਪ ਬਹੁਤ ਵੱਡਾ ਹੈ।
ਹੂੰ
ਪ੍ਰੈਜ਼ੀਡੈਂਟ ਟਰੰਪ ਆਲਮੋਸਟ ਪਚੱਤਰ ਤੋਂ ਉੱਪਰ ਨੇ, ਐਲਾਨ ਮਸਕ ਤੀਹ ਚਾਲੀ ਸਾਲ ਦੀ ਉਮਰ ਦਾ ਗੈਪ ਦਾ ਫਰਕ ਹੈ। ਤੇ ਉਹ ਯਾਰੀ ਨਹੀਂ ਸੀ, ਇੱਕ ਅਲਾਇੰਸ ਹੋਇਆ ਸੀ। ਔਰ ਇਹ ਕੋਈ ਐਸੀ ਇਹਨੂੰ ਇੰਨਾ ਇੰਪੋਰਟੈਂਟ ਗੱਲ ਨਹੀਂ ਹੈ ਕਿ ਅਗਰ ਉਹਨਾਂ ਦੀ ਅਲਾਇੰਸ ਟੁੱਟ ਗਈ ਜਾਂ ਜੋ ਦੋਸਤੀ ਵਿੱਚ ਕੋਈ ਦਰਾਰ ਪਈ। ਕਈਆਂ ਦੀ ਦੋਸਤੀਆਂ ਟੁੱਟਦੀਆਂ ਨੇ, ਅਸੀਂ ਦੋਸਤਾਂ ਵਿੱਚ ਆਮ ਵੇਖਿਆ ਲੜਾਈ ਹੋ ਜਾਂਦੀ ਹੈ, ਫਿਰ ਛੇ ਮਹੀਨੇ ਬਾਅਦ ਫਿਰ ਇਕੱਠੇ ਵੀ ਹੋ ਜਾਂਦੇ ਨੇ।
ਬਿਲਕੁਲ।
ਪਰ ਕਿਉਂਕਿ ਇੱਕ ਦੁਨੀਆ ਦਾ ਸਭ ਤੋਂ ਅਮੀਰ ਆਦਮੀ, ਇੱਕ ਦੁਨੀਆ ਦਾ ਸਭ ਤੋਂ ਪਾਵਰਫੁਲ ਆਦਮੀ ਹੈ, ਇਹਨਾਂ ਦੀ ਕੋਈ ਵੀ ਛੋਟੀ ਜਿਹੀ ਗੱਲ ਵੀ ਹੋਏ ਤੇ ਉਹਨੂੰ ਮੀਡੀਆ ਨੇ ਚੁੱਕ ਕੇ ਸੋਸ਼ਲ ਮੀਡੀਆ ਨੇ ਵੱਡਾ ਕਰ ਦੇਣਾ।
ਅੱਜ ਮੋਦੀ ਦੀ ਤੀਜੀ ਵਾਰੀ, ਅੱਜ ਤੀਜੀ ਟਰਮ ਦੇ ਵਿੱਚ ਪਹਿਲਾ ਸਾਲ ਪੂਰਾ ਹੋਇਆ, ਅੱਜ ਕੰਪਲੀਟ ਹੋਇਆ, ਕੀ ਕਹੋਗੇ ਉਹਨਾਂ ਨੂੰ ਅੱਜ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੰਨੇ ਸਮੇਂ ਤੱਕ ਕਿਸੇ ਵੀ ਲੀਡਰ ਦਾ ਜਿਹੜਾ ਰਾਜ ਕਰਨਾ, ਗਿਆਰਾਂ ਸਾਲ, ਬੜੀ ਵੱਡੀ ਗੱਲ ਹੈ।
ਹੂੰ ਬਿਲਕੁਲ। ਹੂੰ
ਔਰ ਇਹਦੇ ਵਿੱਚ ਜਿਹੜਾ ਇੱਕ ਫਟੀਗ ਫੈਕਟਰ ਵੀ ਆ ਜਾਂਦਾ ਹੈ, ਕਿਉਂਕਿ ਇੱਕ ਹੀ ਇਨਸਾਨ ਗਿਆਰਾਂ ਸਾਲ ਤੱਕ ਡਿਸੀਜਨ ਲੈਂਦਾ ਰਹੇ, ਇੱਕ ਬੜਾ ਵੱਡਾ ਇੱਕ ਓਪਨਿੰਗ ਹੋ ਜਾਂਦੀ ਹੈ ਕਿ ਕੋਈ ਨਾ ਕੁਝ ਗਲਤੀਆਂ ਹੋਣਗੀਆਂ, ਕੋਈ ਨਾ ਕੁਝ ਕ੍ਰਿਟਿਸਿਜ਼ਮ ਹੋਏਗਾ।
ਹੂੰ ਹੂੰ ਹੂੰ
ਤੇ ਉਹ ਤੀਜੇ ਜਿਹੜੀ ਟਰਮ ਹੈ, ਪਹਿਲੀ ਦੋ ਟਰਮ ਉਹਨਾਂ ਦੀ ਬਹੁਤ ਸਕਸੈਸਫੁਲ ਰਹੀਆਂ ਨੇ, ਤੀਜੇ ਟਰਮ ਵਿੱਚ ਅਸੀਂ ਵੇਖ ਰਹੇ ਹਾਂ ਕਿ ਥੋੜਾ ਜਿਹਾ ਇਸ਼ੂਜ਼ ਆ ਰਹੇ ਨੇ ਔਰ ਉਹਦਾ ਸਭ ਤੋਂ ਵੱਡਾ ਅਸੀਂ ਦੇਖਿਆ ਹੈ ਆਪਰੇਸ਼ਨ ਸਿੰਦੂਰ ਜਿਹੜਾ ਹੋਇਆ ਹੈ।
ਹੂੰ ਜੀ। ਹੂੰ
ਆਲਦੋ ਉਹ ਹੋਇਆ, ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਜਿਹੜੇ ਪਲੈਨਿੰਗ ਸੀ, ਜਿਹੜੀ ਉਹਦੀ ਇੰਪੈਕਟ ਸੀ, ਉਹ ਬੜਾ ਲਿਮਿਟਿਡ ਸੀ।
ਹੂੰ ਹੂੰ
ਉਹਨਾਂ ਨੇ ਆਪਰੇਸ਼ਨ ਸਿੰਦੂਰ ਕੀਤਾ ਸੀ ਕਿ ਅਸੀਂ ਜੋ ਟਾਰਗੇਟਡ ਜਿਹਨੂੰ ਕਹਿੰਦੇ ਨੇ ਅਟੈਕ ਸੀ, ਪਰ ਉਹਨੂੰ ਹੈਂਡਲ ਜਿਸ ਤਰ੍ਹਾਂ ਗਵਰਨਮੈਂਟ ਨੇ ਬਾਅਦ ਵਿੱਚ ਕੀਤਾ, ਸਪੈਸ਼ਲੀ ਜਦੋਂ ਸੀਜ਼ ਫਾਇਰ ਹੋ ਗਿਆ ਉਸ ਤੋਂ ਬਾਅਦ ਜਿਵੇਂ ਹੈਂਡਲ ਕੀਤਾ, ਉਹ ਮੇਰੇ ਹਿਸਾਬ ਨਾਲ could have been done better.
ਜੀ ਹੂੰ ਹੂੰ ਹੂੰ
ਸਾਡਾ ਭਾਰਤ ਦਾ ਮੀਡੀਆ ਕੰਟਰੋਲ ਨਹੀਂ ਕਰ ਸਕੀ ਸਰਕਾਰ ਕਿ ਮੀਡੀਆ ਨੇ ਜਿਵੇਂ ਨੈਰੇਟਿਵ ਬਣਾਏ, ਜਾਂ ਤੇ ਸਰਕਾਰ ਨੇ ਉਹਨਾਂ ਨੂੰ ਕਿਹਾ ਉਹ ਨੈਰੇਟਿਵ ਬਣਾਉਣ ਵਾਸਤੇ, ਜਾਂ ਮੀਡੀਆ ਨੇ ਖੁਦ ਹੀ ਆਊਟ ਆਫ ਕੰਟਰੋਲ ਹੋ ਕੇ ਉਹ ਸਾਰੇ ਨੈਰੇਟਿਵ ਬਣਾਉਣੇ ਸ਼ੁਰੂ ਕਰਤੇ।
ਬਿਲਕੁਲ।
ਤੇ ਉਹ ਮੇਰੇ ਖਿਆਲ ਨਾਲ ਜੋ ਗਵਰਨਮੈਂਟ ਕਰਨਾ ਚਾਹੁੰਦੀ ਸੀ ਔਰ ਜੋ ਗਵਰਨਮੈਂਟ ਨੇ ਕੀਤਾ ਔਰ ਜੋ ਮੀਡੀਆ ਜੋ ਦੱਸ ਰਿਹਾ ਸੀ ਔਰ ਜੋ ਮੀਡੀਆ ਚਾਹੁੰਦਾ ਸੀ, ਉਹ ਬੜੇ ਹੀ ਅਲੱਗ-ਅਲੱਗ ਸਨ।
ਹੂੰ ਹੂੰ
ਤੇ ਮੈਂ ਸਮਝਦਾ ਉੱਥੇ ਫੇਲੀਅਰ ਰਿਹਾ ਭਾਰਤ ਸਰਕਾਰ ਦਾ ਕਿ ਆਪਣਾ ਨੈਰੇਟਿਵ ਲੋਕਾਂ ਨੂੰ ਨਹੀਂ ਦੱਸ ਸਕੇ ਕਿ ਅਸੀਂ ਕੀ ਕੀਤਾ।
ਬਿਲਕੁਲ। ਹੂੰ
ਉਸ ਤੋਂ ਬਾਅਦ ਫੋਰਨ ਪਾਲਿਸੀ ਵਿੱਚ ਵੀ ਮੈਂ ਸਮਝਦਾ ਕਿ ਹੁਣ ਰਿਕਵਰ ਕੀਤਾ ਗਵਰਨਮੈਂਟ ਨੇ।
ਹੂੰ
ਸਰਦਾਰ ਤਰਨਜੀਤ ਸਿੰਘ ਜੀ ਸੰਧੂ ਉਹ ਪਿੱਛੇ ਹੁਣ ਡੈਲੀਗੇਸ਼ਨ ਦੇ ਨਾਲ ਆਏ ਸੀ ਔਰ ਉਹਨਾਂ ਨੇ ਜੋ ਡੈਮੇਜ ਹੋਇਆ ਸੀ ਉਹਨੂੰ ਕਾਫੀ ਕੰਟਰੋਲ ਹੱਦ ਤੱਕ ਉਹਨਾਂ ਨੇ ਕੰਟਰੋਲ ਕੀਤਾ ਹੈ।
ਹੂੰ ਬਿਲਕੁਲ, ਅ, ਗੱਲਬਾਤ ਕਰਾਂਗੇ ਆਪਾਂ ਬਿਲਕੁਲ ਉਹਨਾਂ ਬਾਰੇ। ਹੂੰ
ਡੈਲੀਗੇਸ਼ਨ ਦੀ ਮੀਟਿੰਗ ਜੇ ਡੀ ਵੈਂਸ ਨਾਲ, ਵਾਈਸ ਪ੍ਰੈਜ਼ੀਡੈਂਟ ਨਾਲ ਵੀ ਹੋਈ।
ਬਿਲਕੁਲ ਬਿਲਕੁਲ।
ਤੋ ਉਹ ਮੈਂ ਸਮਝਦਾ ਕਿ ਤਰਨਜੀਤ ਸਿੰਘ ਸੰਧੂ ਜੀ ਨੇ ਉਹਦੇ ਵਿੱਚ ਬਹੁਤ ਵੱਡਾ ਭੂਮਿਕਾ ਨਿਭਾਈ ਔਰ ਉਹ ਡੈਲੀਗੇਸ਼ਨ ਨੂੰ ਲਿਆ ਕੇ ਇੱਥੇ ਹਾਈਐਸਟ ਲੈਵਲ ਤੇ ਉਹਨਾਂ ਨੂੰ ਮਿਲਾਇਆ।
ਹੂੰ ਹੂੰ
ਔਰ ਜਿਹੜਾ ਭਾਰਤ ਦੀ ਜਿਹੜੀ ਫੋਰਨ ਪਾਲਿਸੀ, ਮੈਂ ਸਮਝਦਾ ਉਹਦਾ ਹੁਣ ਟਾਈਮ ਆ ਗਿਆ ਕਿ ਉਹਨੂੰ ਰੀਵਿਜ਼ਿਟ ਕੀਤਾ ਜਾਏ, ਦੇਖਿਆ ਜਾਏ ਕਿ ਜਿਹੜੀ ਪਚੱਤਰ ਸਾਲ ਦੀ ਸਾਡੀ ਜਿਹੜੀਆਂ ਸੋਚਾਂ ਨੇ ਪੁਰਾਣੀਆਂ, ਜਿਹੜਾ ਉਹੀ ਪਾਲਿਸੀਜ਼ ਤੇ ਚੱਲ ਰਹੇ ਹਾਂ ਕਿ ਨਹੀਂ ਜੀ ਅਸੀਂ ਤੇ ਸਿਰਫ ਪਾਕਿਸਤਾਨ ਨਾਲ ਹੀ ਗੱਲ ਕਰਾਂਗੇ, ਹੋਰ ਤੀਜਾ ਮੁਲਕ ਨਹੀਂ ਪਾਵਾਂਗੇ, ਅਸੀਂ ਤੇ ਸਿਰਫ ਕਸ਼ਮੀਰ ਤੇ ਹੀ ਗੱਲ ਕਰਾਂਗੇ, ਅਸੀਂ ਤੇ ਸਿਰਫ ਟੈਰਰਿਜ਼ਮ ਤੇ ਗੱਲ ਕਰਾਂਗੇ।
ਹੂੰ ਹੂੰ ਬਿਲਕੁਲ। ਹੂੰ
ਮੈਂ ਮੈਂ ਸਮਝਦਾ ਕਿ ਭਾਰਤ ਨੂੰ ਥੋੜ੍ਹੀ ਫਲੈਕਸੀਬਿਲਿਟੀ ਹੁਣ ਦਿਖਾਣੀ ਚਾਹੀਦੀ, ਕਿਉਂਕਿ ਤੀਜਾ ਮੁਲਕ ਤੇ ਆਲਰੇਡੀ ਬੈਠਾ ਹੈ, ਚਾਈਨਾ ਤੇ ਆਲਰੇਡੀ ਵਿੱਚ ਬੈਠਾ ਪਾਕਿਸਤਾਨ ਦੀ ਸਾਈਡ।
ਬਿਲਕੁਲ। ਹੂੰ ਹੂੰ ਹੂੰ
ਇਹ ਲੜਾਈ ਜਿਹੜੀ ਲੜੀ ਗਈ ਸੀ, ਇਹ ਅਸਲੀ ਲੜਾਈ ਚਾਈਨਾ ਦੇ ਨਾਲ ਹੋਈ ਹੈ।
ਹੂੰ ਬਿਲਕੁਲ, ਇਹ ਡੈਲੀਗੇਸ਼ਨ ਨੇ ਵੀ ਇਹੀ ਕਿਹਾ ਕਿ ਜਿਹੜੀ ਲੜਾਈ ਹੈ, ਜਿਹੜੀ ਭਾਰਤ ਦੀ ਲੜਾਈ ਹੈ, ਇਹ ਪਾਕਿਸਤਾਨ ਦੇ ਨਾਲ ਨਹੀਂ ਸੀ, ਇਹ ਚਾਈਨਾ ਦੇ ਨਾਲ ਹੈ। ਤਰਨਜੀਤ ਸਿੰਘ ਸੰਧੂ ਨੇ ਵੀ ਇਹਦਾ ਹਵਾਲਾ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਜੇ ਹੁਣ ਜੇ ਚਾਈਨਾ ਆਲਰੇਡੀ ਵਿੱਚ ਇੱਕ ਥਰਡ ਪਾਰਟੀ ਹੈ ਤੇ ਫਿਰ ਬਾਇਲੈਟਰਲ ਕਿਵੇਂ ਹੋ ਗਈ?
ਹੂੰ
ਟਾਈਮ ਚਾਈਨਾ ਦੇ ਵਿੱਚ ਬੈਠਾ ਹੈ ਜਾਂ ਪਿੱਛੇ ਛੁਪ ਕੇ ਬੈਠਾ ਹੈ ਜਾਂ ਸਾਹਮਣੇ ਬੈਠਾ ਹੈ।
ਹੂੰ
ਔਰ ਔਰ ਜਿਹੜਾ ਪੀਓਕੇ ਆ, ਜਿਹਨੂੰ ਅਸੀਂ ਕਹਿੰਦੇ ਆ ਪਾਕ ਆਕੂਪਾਈਡ ਕਸ਼ਮੀਰ, ਉਹਦੇ ਵਿੱਚੋਂ ਇੱਕ ਹਿੱਸਾ ਤੇ ਚਾਈਨਾ ਦਾ ਵੀ ਹੈ, ਜਿਹਨੂੰ ਅਕਸਿਨ ਚਾਈਨਾ ਕਹਿੰਦੇ ਨੇ।
ਹੂੰ ਬਿਲਕੁਲ।
ਤੇ ਅੱਜ ਇਹ ਕਹਿਣਾ ਕਿ ਵੀ ਅਸੀਂ ਤੇ ਸਿਰਫ ਪਾਕਿਸਤਾਨੀ ਹੈਗਾ, ਉਹ ਨਹੀਂ ਗੱਲ ਬਣਨੀ। ਔਰ ਮੈਂ ਸਮਝਦਾ ਕਿ ਜਿਵੇਂ ਡੋਨਲਡ ਟਰੰਪ ਨੇ ਜਾਂ ਅਮਰੀਕਾ ਨੇ ਸੀਜ਼ ਫਾਇਰ ਦੀ ਰਿਸਪੌਂਸਿਬਿਲਿਟੀ ਲਈ ਸੀ, ਉਹਨਾਂ ਨੇ ਜਦੋਂ ਕਿਹਾ ਸੀ ਤੇ ਸਾਨੂੰ ਵੀ ਮੰਨ ਲੈਣਾ ਚਾਹੀਦਾ ਸੀ ਔਰ ਸਾਨੂੰ ਬਲਕਿ ਅਮਰੀਕਾ ਨੂੰ ਆਪਣੇ ਨਾਲ ਲੈ ਕੇ ਪਾਕਿਸਤਾਨ ਤੇ ਦਬਾਅ ਪਾ ਕੇ ਜਿਸ ਤਰ੍ਹਾਂ ਵੀ ਹੋਏ ਇਹ ਇਹ ਮਸਲਾ ਰਿਜ਼ੋਲਵ ਕਰਨਾ ਚਾਹੀਦਾ।
ਹੂੰ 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 ਜਿਹੜਾ ਡਾਕਟਰ ਜਸਦੀਪ ਜੀ, ਡੈਲੀਗੇਸ਼ਨ ਆਇਆ, ਇਹ ਹਵਾਲਾ ਦੇ ਰਿਹਾ ਹੈ ਕਿ ਨੌਂ ਗਿਆਰਾਂ ਦਾ, ਨੌਂ ਗਿਆਰਾਂ ਹੋਇਆ, ਇੱਥੇ ਪਾਕਿਸਤਾਨ ਦੇ ਵਿੱਚ ਬੈਠੇ ਸੀ ਟੈਰਰਿਸਟ ਸੀ। ਇਹ ਕੋਈ ਇਫੈਕਟ ਪਏਗਾ ਕਿ ਇਹ ਸਿਰਫ ਦਿਖਾਉਣ ਵਾਸਤੇ, ਸਮਝਾਉਣ ਵਾਸਤੇ ਆ?
ਨਹੀਂ ਨਹੀਂ, ਇਹ ਇਹ ਤੇ ਦੇਖੋ, ਪਾਕਿਸਤਾਨ ਔਰ ਭਾਰਤ ਦੀ ਜਿਹੜੀ ਅਸੀਂ ਜਿਹੜੀ ਰਿਲੇਸ਼ਨਸ਼ਿਪ ਹੈ, ਉਹਦੇ ਵਿੱਚ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਹਮੇਸ਼ਾ ਹੀ ਇਸ਼ੂਜ਼ ਹਨ।
ਹੂੰ
ਉਹਦੇ 'ਚ ਕਸ਼ਮੀਰ ਇੱਕ ਸਭ ਤੋਂ ਵੱਡਾ ਮੁੱਦਾ ਹੈ।
ਹੂੰ ਬਿਲਕੁਲ ਹੈਗਾ। ਹੂੰ ਜੀ
ਔਰ ਕਸ਼ਮੀਰ ਨੂੰ ਇਹ ਕਹਿ ਦੇਣਾ ਕਿ ਹੁਣ ਜੀ ਅਸੀਂ ਤੇ ਉਹ ਸਾਰਾ ਕਸ਼ਮੀਰ ਅਸੀਂ ਲੈ ਜਾਵਾਂਗੇ ਤੇ ਪਾਕਿਸਤਾਨ ਕਹੇ ਨਹੀਂ ਜੀ ਸਾਰਾ ਕਸ਼ਮੀਰ ਅਸੀਂ ਲੈ ਜਾਵਾਂਗੇ, ਦੋਵਾਂ ਮੁਲਕਾਂ ਨੂੰ ਆਪਸ ਵਿੱਚ ਕਸ਼ਮੀਰ ਦੇ ਉੱਪਰ ਬਹਿ ਕੇ ਕਦੇ ਨਾ ਕਦੇ ਕੋਈ ਨਾ ਕੋਈ ਬਾਤਚੀਤ ਕਰਨੀ ਪਏਗੀ।
ਹੂੰ ਹੂੰ ਹੂੰ
ਮੇਰੇ ਹਿਸਾਬ ਨਾਲ ਇਹਨਾਂ ਨੂੰ ਚਾਹੀਦਾ ਦੋਵਾਂ ਮੁਲਕਾਂ ਨੂੰ ਕਿ ਕਸ਼ਮੀਰ ਦੇ ਜਿਹੜਾ ਇਸ਼ੂ ਹੈ, ਇਹਨੂੰ ਵੀਹ ਸਾਲ, ਪੱਚੀ ਸਾਲ ਵਾਸਤੇ ਫਰੀਜ਼ ਕਰ ਦੇ ਕਿ ਇਹ ਜਿਵੇਂ ਹੈ ਇਹਨੂੰ ਇਵੇਂ ਰਹਿਣ ਦਿਓ, ਬਾਕੀ ਜਿਹੜੀਆਂ ਗੱਲਾਂ ਨੇ ਆਓ ਉਹਦੇ ਉੱਪਰ ਅਸੀਂ ਆਪਣੀ ਰਿਲੇਸ਼ਨਸ਼ਿਪ ਬਿਲਡ ਕਰੀਏ।
ਹੂੰ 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 ਬਿਲਕੁਲ ਜੀ।
ਠੀਕ ਹੈ ਨਾ? ਅੱਜ ਅਗਰ ਸੌ ਮੁੱਦੇ ਨੇ, ਉਹਦੇ ਚੋਂ ਚਾਰ ਤੇ ਤੁਹਾਡੇ ਖਿਆਲਾਤ ਨਹੀਂ ਮਿਲਦੇ ਜਾਂ ਪੰਜ ਤੇ ਤੁਹਾਡੇ ਖਿਆਲਾਤ ਨਹੀਂ ਮਿਲਦੇ, ਬਾਕੀ ਪਚਾਨਵੇਂ ਤੇ ਤੁਹਾਡੀ ਸਹਿਮਤੀ ਹੈ ਹਰ ਗੱਲ 'ਚ, ਤੇ ਤੁਸੀਂ ਪਹਿਲਾਂ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰੋ।
ਹੂੰ ਹੂੰ ਬਿਲਕੁਲ। ਹੂੰ ਟ੍ਰੇਡ ਤੇ ਵੀ ਕਰਨਾ ਚਾਹੀਦਾ,
ਟ੍ਰੇਡ ਤੇ ਕੰਮ ਕਰਨਾ ਚਾਹੀਦਾ ਹੈ, ਕਲਚਰ ਤੇ ਕੰਮ ਕਰਨਾ ਚਾਹੀਦਾ ਹੈ, ਟਰੈਵਲ ਤੇ ਕੰਮ ਕਰਨਾ ਚਾਹੀਦਾ ਹੈ। ਬਹੁਤ ਬਹੁਤ ਸਾਡੀ ਹਰ ਚੀਜ਼ ਪਾਕਿਸਤਾਨ ਨਾਲ ਮਿਲਦੀ ਹੈ। ਜਿਹੜੇ ਪੰਜ, ਬਿਲਕੁਲ ਉਹ ਤੇ ਹੈ ਹੀ ਹੈ, ਮੈਂ ਲੇਕਿਨ ਜਿਹੜੇ ਪੰਜ ਤੁਹਾਡੇ ਇਹ ਮੁੱਦੇ ਨੇ, ਜਿਹਨੇ ਪਰ ਕਸ਼ਮੀਰ ਹੋ ਗਿਆ, ਟੈਰਰਿਜ਼ਮ ਹੋ ਗਿਆ, ਹੋਰ ਇੱਕ ਦੋ ਮੁੱਦੇ ਨੇ, ਇਹਨਾਂ ਨੂੰ ਤੁਸੀਂ ਜਿਹੜਾ ਹੈ ਕਸ਼ਮੀਰ ਦਾ ਜਿਹੜਾ ਮੇਨ ਮੁੱਦਾ ਉਹਨੂੰ ਫਰੀਜ਼ ਕਰ ਦੇਣਾ ਚਾਹੀਦਾ।
ਟੂਰਿਸਟ ਵੀ ਖੁੱਲ੍ਹ ਜਾਏਗਾ ਆਪਣਾ। ਹੂੰ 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 ਬਿਲਕੁਲ।
ਬਈ ਅਸੀਂ ਇਸ ਮੁੱਦੇ ਨੂੰ ਅੱਜ ਤੋਂ ਵੀਹ ਸਾਲ ਬਾਅਦ ਆ ਕੇ ਵੇਖਾਂਗੇ, ਇਹ ਇਸੇ ਤਰ੍ਹਾਂ ਹੀ ਰਹਿਣ ਦਿਓ ਜੋ ਤੁਹਾਡੇ ਕੋਲ ਹੈ, ਲਾਈਨ ਆਫ ਕੰਟਰੋਲ ਦੇ ਉੱਪਰ ਅਸੀਂ ਫੋਲੋ ਕਰਨੇ ਆ।
ਹੂੰ ਬਿਲਕੁਲ। ਹੂੰ
Let's wait for twenty years, let's build a good relationship. ਜਿਹੜੇ ਹੁਣ ਸਾਡੀ ਦੂਜੀ ਜਿੱਥੇ ਸਾਡੇ ਖਿਆਲਾਤ ਮਿਲਦੇ ਨੇ, ਉਹਨਾਂ ਦੇ ਉੱਪਰ ਅੱਛੀ ਰਿਲੇਸ਼ਨਸ਼ਿਪ ਬਣਾਈਏ, ਵੀਹ ਸਾਲ ਬਾਅਦ ਵੇਖਾਂਗੇ ਵੀ ਕਸ਼ਮੀਰ ਦਾ ਕੀ ਕਰਨਾ।
ਹੂੰ ਹੂੰ ਇੱਕ ਇੱਕ ਡਾਕਟਰ ਜਸਦੀਪ ਜੀ, ਛੋਟਾ ਜਿਹਾ ਸਵਾਲ ਹੈ, ਲੋਕਾਂ ਦਾ ਵੀ ਇਹੀ ਸਵਾਲ ਹੈ ਕਿ ਆਪਾਂ ਚਾਈਨਾ ਨੂੰ ਮਾੜਾ ਕਹਿੰਦੇ ਹਾਂ, ਚਾਈਨਾ ਅਸੀਂ ਕਹਿੰਦੇ ਹਾਂ ਕਿ ਸਾਡੇ ਨਾਲ ਲੜਾਈ ਲੜ ਰਿਹਾ, ਲੇਕਿਨ ਆਪਾਂ ਟ੍ਰੇਡ ਤੇ ਸਭ ਤੋਂ ਜ਼ਿਆਦਾ ਚਾਈਨਾ ਨਾਲ ਕਰ ਰਹੇ ਹਾਂ, ਉੱਥੋਂ ਇੰਪੋਰਟ ਐਕਸਪੋਰਟ ਤੇ ਸਾਰਾ ਚਾਈਨਾ ਤੋਂ ਆ ਰਿਹਾ।
ਕਿਉਂਕਿ ਚਾਈਨਾ ਦੀ ਇਹ ਦੁਨੀਆ ਦੀ ਮਜਬੂਰੀ ਬਣ ਚੁੱਕੀ ਹੈ ਇਸ ਵਕਤ।
ਹੂੰ ਨਾ ਚਾਹੁੰਦੇ ਵੀ।
ਭਾਰਤ ਇਹ ਚਾਈਨਾ ਨਾ ਚਾਹੁੰਦੇ ਵੀ ਤੁਹਾਨੂੰ ਹੁਣ ਡਿਪੈਂਡ ਕਰਨਾ ਪੈ ਰਿਹਾ ਹੈ। ਅਮਰੀਕਾ ਦੀ ਵੀ ਇਹ ਮਜਬੂਰੀ ਹੈ। ਅੱਜ ਨਾ ਚਾਹੁੰਦੇ ਹੋਏ ਵੀ ਪ੍ਰੈਜ਼ੀਡੈਂਟ ਟਰੰਪ ਪੂਰਾ ਜ਼ੋਰ ਲਾ ਰਹੇ ਨੇ, ਟੈਰਿਫ ਲਾ ਰਹੇ ਨੇ, ਇਹ ਮੈਨੂਫੈਕਚਰਿੰਗ ਅਮਰੀਕਾ 'ਚ ਲੈ ਕੇ ਆਓ, ਪਰ ਓਵਰਨਾਈਟ ਨਹੀਂ ਹੋਏਗੀ।
ਹੂੰ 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 ਇੰਨਾ ਹਾਵੀ ਹੋ ਗਿਆ।
ਬਿਲਕੁਲ ਹਾਵੀ ਹੋਇਆ, ਔਰ ਔਰ ਹਾਵੀ ਕਰਨ ਵਾਲੇ ਇੱਥੇ ਦੀਆਂ ਸਾਡੀਆਂ ਜਿਹੜੀਆਂ ਲਿਬਰਲ ਸਰਕਾਰਾਂ ਸਨ ਅਮਰੀਕਾ ਦੀਆਂ, ਉਹਨਾਂ ਨੇ ਕੀਤਾ।
ਹੂੰ ਹੂੰ
ਤੁਸੀਂ ਜੇ ਤੁਹਾਡੇ ਓਬਾਮਾ ਪੀਰੀਅਡ, ਬਾਈਡਨ ਪੀਰੀਅਡ, ਉਸ ਤੋਂ ਪਹਿਲਾਂ ਸਾਡੇ ਜਿਹੜੇ ਬੁਸ਼ ਐਰਾ, ਇਹਨਾਂ ਸਾਰਿਆਂ ਨੇ ਚਾਈਨਾ ਨੂੰ ਆਪ ਬਣਾਇਆ ਔਰ ਆਪਣਾ ਸਾਰਾ।
ਹੂੰ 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 ਹੂੰ
ਅੱਜ ਇੱਕ ਲੱਖ ਤੋਂ ਜ਼ਿਆਦਾ ਸਟੂਡੈਂਟ ਚਾਈਨਾ ਦਾ ਅਮਰੀਕਾ ਆਉਂਦਾ ਹੈ, ਇੱਥੇ ਯੂਨੀਵਰਸਿਟੀਆਂ 'ਚ ਪੜ੍ਹਦਾ ਹੈ, ਇੱਥੋਂ ਸਭ ਕੁਝ ਸਿੱਖ ਕੇ, ਸਾਰੀ ਟੈਕਨੋਲੋਜੀ ਨੋ how ਲੈ ਕੇ ਵਾਪਸ ਚਾਈਨਾ ਜਾ ਕੇ ਇਹਨਾਂ ਤੋਂ ਹੀ ਸਿੱਖ ਕੇ ਇਹਨਾਂ ਤੋਂ ਉੱਥੇ ਜਾ ਕੇ ਇਹਨਾਂ ਦੇ ਕੰਪੀਟੀਸ਼ਨ 'ਚ ਆ ਜਾਂਦੇ ਨੇ, ਇਹਨਾਂ ਤੋਂ ਬੈਟਰ ਕਰਦੇ ਨੇ।
ਹੂੰ ਬਿਲਕੁਲ। ਹੂੰ ਇਹਨਾਂ ਤੋਂ ਬੈਟਰ ਕਰਦੇ ਤੇ ਆਪਣੇ।
ਤੇ ਇਹ ਹੀ ਟਰੰਪ ਰੋਕ ਰਹੇ ਨੇ, ਤਦ ਹੀ ਚਾਈਨੀਜ਼ ਸਟੂਡੈਂਟਸ ਉੱਪਰ ਹੁਣ ਬੈਨ ਲੱਗਾ ਹੈ ਕਿ ਵੀ ਹੁਣ ਚਾਈਨਾ ਦੇ ਸਟੂਡੈਂਟ ਇੱਥੇ ਨਹੀਂ ਆਉਣ, ਸਾਡਾ ਇੱਥੋਂ ਸਭ ਕੁਝ ਸਿੱਖ ਕੇ ਸਾਰਾ ਟੈਕਨੋਲੋਜੀ ਲੈ ਕੇ ਤੇ ਵਾਪਸ ਜਾ ਕੇ ਤੇ ਸਾਡੇ ਖਿਲਾਫ ਹੋ ਜਾਂਦੇ ਨੇ।
ਹੂੰ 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 ਇਹ ਚੀਜ਼ ਆਪਣੇ ਭਾਰਤੀ ਜਾਂ ਇਹ ਪੰਜਾਬੀ ਕਿਉਂ ਨਹੀਂ ਸਮਝਦੇ? ਉਹ ਇੱਥੇ ਰੁਕ ਜਾਂਦੇ।
ਦੇਖੋ, ਇਹ ਮੈਂ ਨਹੀਂ ਕਹਿੰਦਾ ਕਿ ਭਾਰਤੀਆਂ ਨੂੰ ਜਾਣਾ ਚਾਹੀਦਾ। ਔਰ ਤੁਸੀਂ ਕੀ ਚਾਹੁੰਦੇ ਹੋ, ਕੱਲ੍ਹ ਨੂੰ ਭਾਰਤੀਆਂ ਤੇ ਵੀ ਬੈਨ ਲੱਗ ਜਾਏ ਜੋ ਅੱਜ ਚਾਈਨਾ ਤੇ ਲੱਗੇ ਹੈ?
ਨਹੀਂ, ਭਾਰਤ ਨਹੀਂ, ਆਪਣੇ ਬਿਜ਼ਨਸ ਐਸਟੈਬਲਿਸ਼ ਕਰਨ ਆਈਡੀਆ ਲੈ ਕੇ ਇੱਥੋਂ।
ਨਹੀਂ, ਇਹ ਇਹ ਗੱਲ ਨਹੀਂ ਹੈ। ਨਹੀਂ ਤੇ ਇੱਥੇ ਵੀ ਕਰ ਨੇ, ਇੱਥੇ ਦੇਖੋ ਭਾਰਤੀ ਹਰ ਹਰ ਇੰਡੀਆ ਵੀ ਅੱਛਾ ਕਰ ਰਿਹਾ। ਇਹ ਇੱਕ ਹੁੰਦੀ ਹੈ ਅੱਛੀ ਰਿਲੇਸ਼ਨਸ਼ਿਪ ਦੀ ਗੱਲ।
ਹੂੰ
ਅੱਜ ਭਾਰਤ ਵੀ ਅਮਰੀਕਾ ਦੀ ਹਰ ਵੱਡੀ ਕੰਪਨੀ ਦੇ ਸੀਈਓ ਭਾਰਤ ਦੇ ਨੇ, ਠੀਕ ਹੈ ਨਾ?
ਹੂੰ ਹੂੰ
ਔਰ ਭਾਰਤ ਵੀ ਅੱਜ ਤਰੱਕੀ ਕਰ ਰਿਹਾ ਹੈ IT ਵਿੱਚ, ਬਿਲਕੁਲ ਅਮਰੀਕਾ ਦੇ ਨਾਲ ਚੱਲ ਰਿਹਾ।
ਬਿਲਕੁਲ। ਹੂੰ
ਪਰ ਇੱਕ ਹੁੰਦਾ ਹੈ ਕਿ ਤੁਸੀਂ ਕਰਨਾ ਥ੍ਰੈਟ ਕਰਨਾ ਕਿਸੇ ਨੂੰ, ਉਹ ਚਾਈਨਾ ਹੁਣ ਉਹ ਕਰ ਰਿਹਾ।
ਹੂੰ
ਹੁਣ ਉਹ ਚਾਈਨਾ ਮੋਨੋਪੋਲੀ ਕਰ ਰਿਹਾ ਪੂਰੀ ਦੁਨੀਆ ਵਿੱਚ ਔਰ ਹੁਣ ਕੰਟਰੋਲ ਕਰ ਰਿਹਾ।
ਹੂੰ ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਇੱਕ ਅਕਾਲੀ ਦਲ ਲੀਡਰ ਦਾ ਭੋਗ ਪਿਆ ਕੱਲ ਬੀਤੇ ਦਿਨ। ਉਹ ਅਕਾਲੀ ਦਲ ਕਾਫੀ ਇਕੱਠਾ ਹੋਇਆ ਸੀ, ਬਾਗੀ ਧੜਾ ਵੀ, ਦਾਗੀ ਧੜਾ ਵੀ, ਉਹਦੇ ਵਿੱਚ ਬੀਜੇਪੀ ਲੀਡਰ ਵੀ ਪਹੁੰਚੇ ਹੋਏ ਸੀ। ਬੀਜੇਪੀ ਲੀਡਰ ਦੇ ਜੋ ਉਹਨਾਂ ਨੇ ਕੋਈ ਗੱਲਬਾਤ ਕੀਤੀ ਉੱਥੇ ਕਿ ਸਾਂਝੇ ਹੋ ਜਾਓ, ਇਕੱਠੇ ਹੋ ਜਾਓ, ਨਹੀਂ ਤੇ ਅਕਾਲੀ ਦਲ ਦੀ ਜਗ੍ਹਾ ਤੇ ਕੋਈ ਹੋਰ ਦੂਜਾ ਚਿਹਰਾ ਆ ਜਾਏਗਾ। ਉਹਨਾਂ ਦਾ ਇਸ਼ਾਰਾ ਤੇ ਸਾਰਿਆਂ ਨੂੰ ਪਤਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ, ਅਕਾਲੀ ਦਲ ਨੂੰ ਇਕੱਠਾ ਹੋਣਾ ਚਾਹੀਦਾ, ਪੰਥਕ ਸਰਕਾਰ?
ਦੇਖੋ ਜੀ, ਮੈਂ ਤੇ ਹਮੇਸ਼ਾ ਹੀ ਕਹਿੰਦਾ, ਪਿਛਲੇ ਵੀ ਤੁਹਾਡੇ ਸ਼ੋਅ 'ਚ ਵੀ ਕਿਹਾ, ਹੋਰ ਵੀ ਜਦੋਂ ਵੀ ਮੈਨੂੰ ਮੌਕਾ ਲੱਗਦਾ ਮੈਂ ਤੇ ਇਹੀ ਕਹਿੰਦਾ ਕਿ ਸਿੱਖਾਂ ਦੀ ਇੱਕੋ ਇੱਕ ਪਾਰਟੀ ਸੀ ਅਕਾਲੀ ਦਲ।
ਹੂੰ
ਹੁਣ ਅਸੀਂ ਉਹਨਾਂ ਨੂੰ ਬਹੁਤ ਕੁਝ ਕਹਿ ਲਿਆ, ਆਪਣਾ ਗੁੱਸਾ ਵੀ ਕੱਢ ਲਿਆ, ਫਖਰੇ ਕੌਮ ਵੀ ਵਾਪਸ ਲੈ ਲਿਆ।
ਹੂੰ ਬਿਲਕੁਲ। ਹੂੰ
ਅਸੀਂ ਉਹਨਾਂ ਨੂੰ ਵੀ ਪਤਾ ਚੱਲ ਗਿਆ ਕਿ ਕੌਮ ਨੇ ਸਾਨੂੰ ਕਿੱਥੇ ਸੁੱਟਿਆ ਆ, ਔਰ ਉਹਨਾਂ ਨੂੰ ਵਾਹਿਗੁਰੂ ਕਰੇ ਕਿ ਹੋ ਸਕਦਾ ਸਮੱਤ ਵੀ ਆਈ ਹੋਏ ਇਹ ਸਾਰਾ ਕੁਝ ਵੇਖ ਕੇ।
ਹੂੰ ਬਿਲਕੁਲ। ਹੂੰ ਹੂੰ
ਪਰ ਐਂਡ ਆਫ ਦਾ ਡੇ ਸਿੱਖਾਂ ਦੀ ਜਿਹੜੀ ਪੰਥਕ ਪਾਰਟੀ ਹੈ ਉਹ ਅਕਾਲੀ ਦਲ ਹੈ, ਨਾ ਕਾਂਗਰਸ ਹੈ, ਨਾ ਆਮ ਆਦਮੀ ਪਾਰਟੀ ਹੈ, ਨਾ ਬੀਜੇਪੀ ਹੈ, ਠੀਕ ਹੈ।
ਬਿਲਕੁਲ ਹੈਗੀ। ਹੂੰ ਹੂੰ ਜੀ ਹੂੰ
ਹੋਰ ਵੀ ਕਈ ਅਕਾਲੀ ਦਲ ਆਏ, ਸਿਮਰਨਜੀਤ ਸਿੰਘ ਮਾਨ ਆਏ, ਜੋ ਅਕਾਲੀ ਦਲ ਦੀ ਹਿਸਟਰੀ ਔਰ ਜੋ ਅਕਾਲੀ ਦਲ ਨੇ, ਕਿਉਂਕਿ ਅਕਾਲੀ ਦਲ ਹਮੇਸ਼ਾ ਸਿੱਖ ਸਿਧਾਂਤਾਂ ਦੇ ਜਿੰਨਾ ਕੁ ਹੋ ਸਕੇ ਚੱਲਦਾ ਹੈ ਔਰ ਪੰਜਾਬ ਨੂੰ ਵੀ ਨਾਲ ਲੈ ਕੇ ਚੱਲਦਾ ਹੈ, ਪੂਰੇ ਪੰਜਾਬ ਨੂੰ, ਪੰਜਾਬ ਦੇ ਹਿੰਦੂਆਂ ਨੂੰ ਵੀ, ਪੰਜਾਬ ਦੇ ਮੁਸਲਮਾਨਾਂ ਨੂੰ ਵੀ, ਔਰ ਸਿੱਖਾਂ ਦਾ ਤੇ ਉਹ ਹੈ ਹੀ ਹੈ ਅਕਾਲੀ ਦਲ ਪੰਥਕ ਪਾਰਟੀ।
ਹੂੰ ਹੂੰ ਬਿਲਕੁਲ।
ਔਰ ਜਦੋਂ ਦਾ ਇਹ ਕਲੇਸ਼ ਸ਼ੁਰੂ ਹੋਇਆ ਅਕਾਲੀ ਦਲ 'ਚ, ਬਾਗੀਆਂ 'ਚ ਤੇ ਦਾਗੀਆਂ 'ਚ, ਇਹ ਅਸੀਂ ਵੇਖਿਆ ਕਿ ਕੌਮ ਦੀ ਸਾਡੀ ਹਾਲਾਤ ਜਿਹੜੇ ਨੇ ਉਹ ਬਿਲਕੁਲ ਇੱਕ ਡਾਊਨਵਰਡ ਸਲੋਪ ਤੇ ਗਏ ਨੇ
ਹੂੰ ਹੂੰ ਦੋਨੇ ਪਾਸੇ,
ਦੋਨੋਂ ਪਾਸੋਂ। ਕੌਮ ਦਾ ਨੁਕਸਾਨ ਹੋਇਆ ਦੋਨੋਂ ਪਾਸੋਂ।
ਕੌਮ ਦਾ।
ਨਹੀਂ, ਮੈਂ ਅਕਾਲੀ ਦਲ ਦੀ ਨਹੀਂ ਗੱਲ ਕਰ ਰਿਹਾ, ਮੈਂ ਤੇ ਕੌਮ ਦੀ ਗੱਲ ਕਰ ਰਿਹਾ।
ਹੂੰ ਕੌਮ, ਬਿਲਕੁਲ।
ਹਾਂ, ਦੋਨੋਂ ਪਾਸੋਂ ਮਤਲਬ ਅਕਾਲੀ ਅਕਾਲੀ ਦਲ ਦੀ ਨਹੀਂ, ਮੈਂ ਕੌਮ ਦੀ ਗੱਲ ਕਰ ਰਿਹਾ।
ਹੂੰ ਕੌਮ ਦੀ, ਪੂਰੀ ਸਿੱਖ ਕੌਮ ਦੀ,
ਸਿੱਖ ਕੌਮ ਦੀ ਡਾਊਨਵਰਡ ਸਲੋਪ ਤੇ ਗਏ ਹਾਂ ਅਸੀਂ। ਅੱਜ ਅਸੀਂ ਲੀਡਰਲੈਸ ਹੋ ਚੁੱਕੇ ਹਾਂ।
ਬਿਲਕੁਲ।
ਅੱਜ ਇਕਤਾਲੀ ਸਾਲ ਹੋ ਗਏ ਨੇ ਆਪਰੇਸ਼ਨ ਬਲੂ ਸਟਾਰ ਨੂੰ, ਜਦੋਂ ਇੱਥੇ ਸ਼ਹੀਦੀਆਂ ਦਿੱਤੀਆਂ ਸੀ ਤੇ ਇੱਥੇ ਇੰਨਾ ਕੁਝ ਹੋਇਆ ਸੀ, ਔਰ ਅੱਜ ਇਕਤਾਲੀ ਸਾਲ ਬਾਅਦ ਅਸੀਂ ਕਿੱਥੇ ਖੜੇ ਹਾਂ?
ਹੂੰ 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 ਹੂੰ
ਉਹ ਅਸੀਂ ਕਦੀ ਅਸੀਂ ਹਾਂ ਛੇ ਜੂਨ ਨੂੰ ਮਨਾ ਲੈਂਦੇ ਹਾਂ, ਨੈਵਰ ਫੋਰਗੇਟ ਨੈਵਰ ਫੋਰਗਿਵ, ਇਸ਼ਤਿਹਾਰ ਵੀ ਲਾ ਦਿੰਦੇ ਹਾਂ ਤੇ ਸਾਰਾ ਕੁਝ ਕਰ ਲੈਂਦੇ ਹਾਂ, ਪਰ ਉੱਥੇ ਜਦੋਂ ਸ਼ਰਧਾਂਜਲੀ ਦੇਣ ਗਏ ਨੇ ਤੇ ਉੱਥੇ ਕੀ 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 ਹਾਲਾਤ ਸਨ, ਉੱਥੇ ਆਪਸ 'ਚ ਫਿਰ ਲੜ ਰਹੇ ਸਨ, ਕੌਣ ਬੋਲੇਗਾ ਸਟੇਜ ਤੋਂ, ਕੌਣ ਨਹੀਂ ਬੋਲੇਗਾ, ਇਹ ਭੰਨ ਤੋੜ ਵੀ ਹੋਈ ਹੈ, ਜਥੇਦਾਰ ਜੀ ਅਸੀਂ ਸਾਨੂੰ ਮਨਜ਼ੂਰ ਨਹੀਂ।
ਹੂੰ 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 ਭੰਨ ਤੋੜ ਵੀ ਹੋਈ।
ਅੱਜ ਇੰਦਰਾ ਗਾਂਧੀ ਨੇ ਤੇ ਅਕਾਲ ਤਖਤ ਨੂੰ ਬੰਬ ਦੇ ਗੋਲੇ ਨਾਲ ਢਾਇਆ ਸੀ ਨਾ, ਅਸੀਂ ਤੇ ਸਾਡੇ ਅਕਾਲ ਤਖਤ ਸਾਹਿਬ ਨੂੰ ਸਿਧਾਂਤਾਂ ਨਾਲ ਹੀ ਢਾਤਾ।
ਹੂੰ ਹੂੰ
ਅਸੀਂ ਤਾਂ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਤੇ ਰਹਿ ਗਈ ਬਹੁਤ ਸੋਹਣੀ, ਪਰ ਅੰਦਰ ਉਹਦੀ ਵੈਲਿਊ ਅਸੀਂ ਖਤਮ ਕਰਤੀ, ਮਰਿਆਦਾ ਖਤਮ ਕਰਤੀ, ਅਕਾਲ ਤਖਤ ਸਾਹਿਬ ਦੀ ਅਹਿਮੀਅਤ ਹੀ ਖਤਮ ਕਰਤੀ ਅਸੀਂ, ਬਿਨਾਂ ਇੱਕ ਗੋਲੀ, ਬਿਨਾਂ ਬੰਬ ਚਲਾਏ।
ਹੂੰ ਹੂੰ ਮਰਿਆਦਾ ਖਤਮ ਹੋ ਗਈ। ਹੂੰ ਡਾਕਟਰ ਬਿਲਕੁਲ ਬਿਲਕੁਲ।
ਬਿਲਡਿੰਗ ਤੇ ਅਸੀਂ ਫਿਰ ਬਣਾ ਲਈ ਸੀ, ਠੀਕ ਹੈ ਨਾ? ਹੁਣ ਤੁਸੀਂ ਅਕਾਲ ਤਖਤ ਸਾਹਿਬ ਦੀ ਅਹਿਮੀਅਤ ਹੀ ਖਤਮ ਕਰਤੀ ਹੈ, ਉਹਨੂੰ ਕਿਵੇਂ ਹੁਣ ਅਸੀਂ ਬਰਕਰਾਰ ਕਰਾਂਗੇ?
ਹੂੰ
ਸਾਨੂੰ ਬਹੁਤ ਸਖਤ ਲੋੜ ਹੈ ਕਿ ਅੱਜ ਲੀਡਰਸ਼ਿਪ ਫਿਰ ਤਿਆਰ ਹੋਏ।
ਬਿਲਕੁਲ। ਹੂੰ ਹੂੰ
ਅੱਜ ਮੈਂ ਇਹ ਵੀ ਦੇਖਦਾ ਕਿ ਅੱਜ ਪੰਜਾਬ ਕਿੱਥੇ ਖੜਾ ਇਕਤਾਲੀ ਸਾਲ ਬਾਅਦ, ਇੰਨਾ ਕੁਝ ਸ਼ਹਾਦਤਾਂ ਦੇ ਕੇ, ਇੰਨਾ ਕੁਝ ਕਰਕੇ ਅੱਜ ਅਸੀਂ ਫਿਰ ਕਿੱਥੇ ਖੜੇ, ਠੀਕ ਹੈ ਨਾ?
ਹੂੰ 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 ਬਿਲਕੁਲ।
ਅਸੀਂ ਔਰ ਬੜਾ ਆਸਾਨ ਹੈ ਜੀ, ਸੈਂਟਰ ਨੇ ਸਾਡੇ ਨਾਲ ਇਹ ਕਰਤਾ, ਆਰ ਐਸ ਐਸ ਨੇ ਇਹ ਕਰਤਾ, ਕਿਸੇ ਤੇ ਅਸੀਂ ਆਪਣੇ ਅੰਦਰ ਵੀ ਝਾਕੀ ਮਾਰੀਏ ਕਿ ਅਸੀਂ ਕੌਮ ਨੂੰ ਕਿੱਥੇ ਲਿਆ ਕੇ ਖੜਾ ਕਰਤਾ ਹੈ ਔਰ ਅੱਜ ਸਾਡੀ ਕੀ ਹਾਲਤ ਹੈ।
ਹੂੰ ਕਿਸੇ ਤੇ ਉਂਗਲੀ ਚੁੱਕਣੀ। ਬਿਲਕੁਲ। ਹੂੰ
ਮੈਂ ਪਰਸੋਂ ਨਿਊਜ਼ ਵੇਖੀ ਹੈ ਔਰ ਮੈਂ ਬਿਹਾਰ ਦੇ ਕੋਈ ਖਿਲਾਫ ਨਹੀਂ, ਬਲਕਿ ਬੜਾ ਪ੍ਰਾਊਡ ਆ proud of the state of Bihar ਕਿ ਅੱਜ ਬਿਹਾਰ ਤੋਂ ਸਬਜ਼ੀਆਂ ਐਕਸਪੋਰਟ ਹੋ ਰਹੀਆਂ ਨੇ ਦੁਬਈ।
ਹੂੰ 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 ਬਿਲਕੁਲ ਹੁੰਦੀ ਹੈ।
ਬਿਹਾਰ ਗਵਰਨਮੈਂਟ ਨੇ, ਨਿਤੀਸ਼ ਕੁਮਾਰ ਨੇ ਉੱਥੇ ਪਿੰਡਾਂ ਵਿੱਚ ਜਾ ਜਾ ਕੇ ਕੋਲਡ ਸਟੋਰੇਜਸ ਬਣਾਤੇ ਨੇ ਤਾਂ ਕਿ ਕਿਸਾਨ ਸਬਜ਼ੀਆਂ ਉੱਥੇ ਰੱਖਦੇ ਨੇ, ਉੱਥੋਂ ਸਿੱਧੀ ਜਾਂਦੀਆਂ ਨੇ ਯੂਪੀ ਦੇ ਥਰੂ, ਸਿੱਧੀ ਫਲਾਈਟ ਤੇ ਜਾ ਕੇ ਉਹ ਦੁਬਈ ਜਾ ਰਹੀਆਂ ਨੇ।
ਹੂੰ ਬਿਲਕੁਲ ਬਣਾਇਆ ਜੀ। ਬਿਲਕੁਲ।
ਤੇ ਪੰਜਾਬ ਸਾਡਾ ਕਿੱਥੇ ਰਹਿ ਗਿਆ?
ਪੰਜਾਬੀ ਕਰ ਸਕਦਾ, ਐਗਰੀਕਲਚਰ ਸਟੇਟ ਹੈ।
ਸਾਡੀ ਗਵਰਨਮੈਂਟਾਂ ਕਿੱਥੇ ਨੇ? ਬਿਲਕੁਲ ਹੈ ਸੀਗਾ, ਹੁਣ ਤੁਸੀਂ ਪਤਾ ਨਹੀਂ ਕਿਹੜੀ ਸਟੇਟ ਹੋ, ਪਰ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਬਹੁਤ ਦਿਲ ਨੂੰ ਦੁੱਖ ਲੱਗਦਾ ਹੈ ਕਿ ਇਹ ਚੁਰਾਸੀ ਅੱਜ ਤੇ ਸਾਨੂੰ ਜਿਹੜੇ ਗੁੰਮਰਾਹ ਹੋਏ ਪਏ ਨੇ, ਇਹ ਸਾਡੇ ਜਿਹੜਾ ਯੂਥ ਹੈ, ਇਹਨਾਂ ਨੂੰ ਪਤਾ ਹੀ ਨਹੀਂ ਚੁਰਾਸੀ ਹੋਇਆ ਕਿਉਂ ਸੀ।
ਹੂੰ ਹੂੰ ਹੂੰ
ਇਹ ਸੋਚਦੇ ਨੇ ਸ਼ਾਇਦ ਖਾਲਿਸਤਾਨ ਸੀ, ਉਹ ਖਾਲਿਸਤਾਨ ਨਹੀਂ ਸੀ, ਉਹ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਸੀ, ਅਨੰਦਪੁਰ ਸਾਹਿਬ ਮੱਤਾ ਸੀ, ਜਿਹਦੇ ਉੱਪਰ ਕੀ ਗੱਲਾਂ ਹੋ ਰਹੀਆਂ ਸਨ ਕਿ ਪੰਜਾਬ ਨੂੰ ਮੋਰ ਆਟੋਨਮੀ ਦਿੱਤੀ ਜਾਏ, ਇਕਨੋਮਿਕਲ ਆਟੋਨਮੀ ਦਿੱਤੀ ਜਾਏ, ਪੰਜਾਬ ਦੀ ਇਕਨੋਮੀ ਸਿੱਖਾਂ ਦੇ ਵਾਸਤੇ, ਕਿਸਾਨਾਂ ਵਾਸਤੇ ਗੱਲ ਕੀਤੀ ਜਾਏ।
ਅ, ਹੂੰ ਬਿਲਕੁਲ। ਹੂੰ ਹੂੰ ਹੂੰ
ਉਹ ਕਈ ਕਈ ਚੀਜ਼ਾਂ ਸਨ ਉਹਦੇ ਵਿੱਚ, ਪਰ ਉਹ ਤੇ ਅੱਜ ਤੱਕ ਨਹੀਂ ਪੂਰੀਆਂ ਹੋਈਆਂ।
ਬਿਲਕੁਲ। ਡਾਕਟਰ ਜਸਦੀਪ ਜੀ, ਜੇ ਗੱਲਬਾਤ ਕਰਦੇ ਹਾਂ, ਲੋਕਾਂ ਦੇ ਕਾਫੀ ਸਵਾਲ ਵੀ ਨੇ। ਮੈਂ ਜਦੋਂ ਇੰਟਰਵਿਊ ਕਰਨਾ ਲੋਕਾਂ ਨਾਲ ਗੱਲਬਾਤ, ਚੁਰਾਸੀ ਦੇ ਵਿੱਚ ਜਿਹੜਾ ਨੱਬੇ ਉਨਾਸੀ ਚੁਰਾਸੀ ਦੇ ਵਿੱਚ ਜਿਹੜੇ ਦੰਗੇ ਹੋਏ ਨੇ ਜਾਂ ਆਪਣੇ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ ਹੈ ਬੰਬਾਂ ਗੋਲੀਆਂ ਦੇ ਨਾਲ, ਜੇ ਜਰਨੈਲ ਸਿੰਘ ਭਿੰਡਰਾਂਵਾਲੇ ਬਾਹਰ ਆ ਜਾਂਦੇ, ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿੰਦੇ, ਕਿ ਅਟੈਕ ਨਹੀਂ ਹੋਣਾ ਸੀ?
ਦੇਖੋ, ਇਹ ਇਹ ਤੇ ਗੱਲਾਂ ਨੇ, ਉਹ ਬਾਹਰ ਆ ਜਾਂਦੇ ਤੇ ਅਟੈਕ ਨਹੀਂ ਹੋਣਾ ਸੀ ਜਾਂ ਨਹੀਂ ਆਉਂਦੇ ਤੇ ਅਟੈਕ ਹੋ, ਇਹ ਤੇ ਇਹ ਤੇ ਗੱਲਾਂ ਨੇ, ਕਿਉਂਕਿ ਜੇ ਉਹ ਅੰਦਰ ਵੀ ਸੀਗੇ ਤੇ ਇੰਨਾ ਅਟੈਕ ਵੀ ਕਰਨ ਦੀ ਲੋੜ ਨਹੀਂ ਸੀ।
ਹੂੰ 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 ਹੂੰ
ਇਹ ਪੂਰੀ ਦੀ ਪੂਰੀ ਕਿਹਾ ਜਾਂਦਾ ਹੈ ਕਿ ਇੱਕ ਸਾਜ਼ਿਸ਼ ਸੀ ਜਿਹੜੀ ਕਿ ਕਈ ਸਾਲਾਂ ਤੋਂ ਘੜੀ ਗਈ ਸੀ ਔਰ ਐਂਡ ਵਿੱਚ ਆ ਕੇ ਇਹਦਾ ਇਹ ਨਤੀਜਾ ਸਰਕਾਰਾਂ ਚਾਹੁੰਦੀਆਂ ਸੀ ਕਿ ਇਹਦਾ ਇਹ ਨਤੀਜਾ ਨਿਕਲੇ।
ਹੂੰ ਹੂੰ ਗਿਆਨੀ ਜੈਲ ਸਿੰਘ ਵੀ ਨਾਲ ਸੀ ਉਸ ਟਾਈਮ ਕਿ ਉਹਦੀ ਚੱਲਦੀ ਨਹੀਂ ਸੀ?
ਗਿਆਨੀ ਜੈਲ ਸਿੰਘ ਵੀ, ਦੇਖੋ, ਸਿਆਸਤ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸ਼ੁਰੂ ਕਿਸ ਹੋਰ ਤਰੀਕੇ ਨਾਲ ਹੁੰਦੀਆਂ ਨੇ ਔਰ ਐਂਡ ਵਿੱਚ ਫਿਰ ਹੱਥੋਂ ਨਿਕਲ ਜਾਂਦੀਆਂ ਨੇ।
ਹੂੰ ਹੂੰ ਹੂੰ
ਤੋ ਇਹ ਜਿਹੜਾ ਸੀ, ਇਹ ਇੰਦਰਾ ਗਾਂਧੀ ਦੀ ਇੱਕ ਇਨਰ ਸਰਕਲ ਸੀ, ਦੇ ਕਿ ਰਾਜੀਵ ਗਾਂਧੀ, ਅਰੁਣ ਨਹਿਰੂ, ਇਹ ਸਾਰੇ ਯੰਗ ਜਿਹੜਾ ਸਿੰਘ, ਇਹ ਸੰਜੇ ਗਾਂਧੀ ਤੋਂ ਸ਼ੁਰੂ ਹੋਇਆ ਸੀ।
ਇਹ ਯੰਗ ਜਿਹੜੇ ਸਨ, ਇਹਨਾਂ ਨੇ ਇਹ ਪੂਰੀ ਪਲੈਨਿੰਗ ਰਚੀ ਗਈ ਸੀ ਔਰ ਇਹਦਾ ਸ਼ੁਰੂਆਤ ਇਹ ਹੋਈ ਸੀ ਕਿ ਅਕਾਲੀ ਦਲ, ਜੋ ਕਿ ਪੰਜਾਬ ਵਿੱਚ ਜਿਹਨਾਂ ਦੀ ਸਰਕਾਰ ਸੀ, ਉਹਨਾਂ ਨੂੰ ਹਟਾ ਕੇ ਕਾਂਗਰਸ ਦੀ ਸਰਕਾਰ ਲਿਆਂਦੀ ਜਾਏ ਔਰ ਅਕਾਲੀ ਦਲ ਦੇ ਖਿਲਾਫ ਇੱਕ ਇਹੋ ਜਿਹਾ ਕੋਈ ਸ਼ਖਸੀਅਤ ਖੜੀ ਕੀਤੀ ਜਾਏ ਜਿਹੜੀ ਕਿ ਅਕਾਲੀ ਦਲ ਨੂੰ ਪੰਜਾਬ ਵਿੱਚ ਖਤਮ ਕਰਕੇ ਤੇ ਕਾਂਗਰਸ ਨੂੰ ਉੱਪਰ ਲੈ ਕੇ ਆਏ। ਔਰ ਕਈ ਕਹਿੰਦੇ ਨੇ ਕਿ ਭਿੰਡਰਾਂਵਾਲੇ ਉਹ ਸ਼ਖਸੀਅਤ ਸਨ, ਪਰ ਜਦੋਂ ਇਹ ਦੇਖਿਆ ਗਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਨਾ ਅਕਾਲੀ ਦਲ ਦੇ ਨਾ ਇਹਨਾਂ ਦੇ, ਉਹ ਤੇ ਸਿੱਖ ਪੰਥ ਦੀ ਗੱਲ ਕਰਨਾ ਸ਼ੁਰੂ ਕਰਤੀ ਉਹਨਾਂ ਨੇ। ਉਸ ਵੇਲੇ ਫਿਰ ਇਹ ਕਈ ਚੀਜ਼ਾਂ ਹੋਈਆਂ। ਹਾਂ, ਉਹਦੇ ਇਹ ਇਹ ਵਿਵਾਦ ਹੋ ਸਕਦਾ ਹੈ ਕਿ ਬਈ ਉਹ ਦਰਬਾਰ ਸਾਹਿਬ ਚੋਂ ਬਾਹਰ ਕਿਉਂ ਨਹੀਂ ਨਿਕਲੇ ਜਾਂ ਉਹ ਅੰਦਰ ਕਿਉਂ ਉੱਥੇ ਗਏ, ਪਰ ਇੱਕ ਇਹ ਵੀ ਉਸ ਤੋਂ ਵੀ ਵੱਡਾ ਇਹ ਵੀ ਸਵਾਲ ਉੱਠਦਾ ਹੈ ਕਿ ਸਰਕਾਰ ਨੇ ਜਿਸ ਤਰੀਕੇ ਨਾਲ ਹਮਲਾ ਕੀਤਾ, ਜਿਸ ਤਰੀਕੇ ਨਾਲ ਅਟੈਕ ਕੀਤਾ, ਉਹ ਵੀ ਜਾਇਜ਼ ਨਹੀਂ ਸੀ।
ਨਹੀਂ, ਉਹ ਗਲਤ ਹੈ, ਬਿਲਕੁਲ ਗਲਤ ਹੈ। ਕਾਂਗਰਸ ਸਰਕਾਰ ਨੇ ਗਲਤ ਕੀਤਾ।
ਕਾਂਗਰਸ ਸਰਕਾਰ ਨੇ ਜਾਣ ਬੁੱਝ ਕੇ ਕੀਤਾ ਸੀ, ਇੱਕ ਇੰਟਰੈਪਮੈਂਟ ਕਰਕੇ ਨਾ, ਇਹ ਇਹ ਜੇ ਮਾਹੌਲ ਕ੍ਰੀਏਟ ਕਰਕੇ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਿਆਸਤ ਸਿਆਸੀ ਨਹੀਂ ਸਨ, ਉਹ ਸੰਤ ਸਨ, ਉਹ ਟਕਸਾਲ ਦੇ ਹੈੱਡ ਸਨ, ਉਹ ਧਰਮ ਦੀ ਗੱਲ ਕਰਦੇ ਸਨ, ਉਹ ਪੰਥ ਦੀ ਕੰਮ ਕਰਦੇ ਸਨ, ਉਹ ਉਹ ਇੰਨੇ ਪੜ੍ਹੇ ਲਿਖੇ ਵੀ ਨਹੀਂ ਸਨ। ਇਹ ਜਿਹੜੇ ਸਿਆਸੀ ਲੋਕ ਸਨ, ਇਹਨਾਂ ਨੇ ਇੱਕ ਕਿਸਮ ਨਾਲ ਇੰਟਰੈਪ ਕੀਤਾ ਸੀ ਉਹਨਾਂ ਨੂੰ।
ਬਿਲਕੁਲ।
ਔਰ ਇਹ ਸਰਕਾਰ ਦੀ ਬੜੀ ਹੀ ਇੱਕ ਚਾਲ ਸੀ। ਮੈਂ ਤੇ ਕਈ ਵਾਰੀ ਕਹਿ ਚੁੱਕਿਆ ਕਿ ਜੇ ਸੰਤ ਜੀ ਸ਼ਹੀਦ ਨਹੀਂ ਹੁੰਦੇ ਤੇ ਅੱਜ ਉਹਨਾਂ ਦੀ ਵੈਲਿਊ ਸਿੱਖ ਕੌਮ ਵਾਸਤੇ ਹੋਰ ਵੀ ਜ਼ਿਆਦਾ ਹੋਣੀ ਸੀ। ਉਹਨਾਂ ਨੇ ਜ਼ਿੰਦਾ ਰਹਿ ਕੇ ਕੌਮ ਵਾਸਤੇ ਬੜਾ ਕੁਝ ਹੋਰ ਅਚੀਵ ਕਰਨਾ ਸੀ, ਕੌਮ ਨੂੰ ਹੋਰ ਬਹੁਤ ਅੱਗੇ ਲੈ ਕੇ ਜਾਣਾ ਸੀ। ਉਹੀ ਮੈਂ ਦੱਸਿਆ ਨਾ, ਅਸੀਂ ਇਕਤਾਲੀ ਸਾਲ ਚ ਵੇਖੀਏ ਕਿ ਉਹਨਾਂ ਤੋਂ ਬਾਅਦ ਅਸੀਂ ਕਿੱਥੇ ਆ ਗਏ ਹਾਂ, ਤੇ
ਡਾਊਨਪੁੱਟ ਥੱਲੇ ਗਿਆ,
ਬਿਲਕੁਲ ਗ੍ਰਾਫ ਥੱਲੇ ਗਿਆ।
ਬਿਲਕੁਲ।
ਔਰ ਇਹ ਸਰਕਾਰ ਦੀ, ਉਸ ਵੇਲੇ ਦੀ ਜਿਹੜੀ ਸਰਕਾਰ ਸੀ, ਇੰਦਰਾ ਗਾਂਧੀ ਦੀ ਸਰਕਾਰ, ਉਹਨਾਂ ਦੀ ਇਹ ਬੜੀ ਹੀ, ਕਾਂਗਰਸ ਦੀ ਗਵਰਨਮੈਂਟ ਦੀ ਇਹ ਬਹੁਤ ਗਲਤ ਨੀਤੀ ਸੀ। ਔਰ ਹੁਣ ਤੇ ਖੁੱਲਮ ਖੁੱਲਾ ਆ ਗਿਆ ਕਿ ਆਰਮੀ ਦੇ ਵੀ ਕਈ ਜਰਨੈਲਾਂ ਨੇ ਉਸ ਟਾਈਮ ਕਿਹਾ ਸੀ ਵੀ ਅਸੀਂ ਇਹ ਕੰਮ ਨਹੀਂ ਕਰਾਂਗੇ, ਗਲਤ ਕਰ ਰਹੇ ਹੋ ਤੁਸੀਂ, ਅਸੀਂ ਇਹ ਇਹ ਆਰਮੀ ਦਾ ਕੰਮ ਨਹੀਂ ਹੈ। ਪਰ ਉਹਨਾਂ ਨੂੰ ਫਿਰ ਸਾਡੇ ਸਿੱਖ ਹੀ ਮਿਲੇ ਵਿੱਚੋਂ, ਆਰ ਐਸ ਦਿਆਲ, ਰਣਜੀਤ ਸਿੰਘ ਦਿਆਲ, ਤੁਹਾਡਾ ਕੁਲਦੀਪ ਸਿੰਘ ਬਰਾੜ, ਜਿਨ੍ਹਾਂ ਨੇ ਅੱਗੇ ਲਾ ਕੇ ਸਿੱਖਾਂ ਨੂੰ ਉਹਨਾਂ ਨੇ ਤੇ ਇਹ ਕੰਮ ਕਰਾਏ।
ਬਿਲਕੁਲ,
ਸੋ ਇਹ ਬਹੁਤ ਗੰਭੀਰ ਵਿਸ਼ੇ ਹੈ। ਇਹ ਕਹਿ ਦੇਣਾ ਕਿ ਜੀ ਭਿੰਡਰਾਂਵਾਲੇ ਜੇ ਬਾਹਰ ਆ ਜਾਂਦੇ ਇਹ ਨਹੀਂ ਹੋਣਾ ਸੀ, ਮੈਂ ਸਮਝਦਾ ਫਿਰ ਵੀ ਹੋਣਾ ਸੀ। ਇਹਨਾਂ ਨੇ ਉੱਥੇ ਦੀ ਸਰਕਾਰ ਹੈ, ਉਸ ਵੇਲੇ ਜੋ ਮਾਹੌਲ ਸੀ ਨਾ, ਉਹਨਾਂ ਨੇ ਕਰਨਾ ਹੀ ਕਰਨਾ, ਇਹ ਕਾਂਗਰਸ ਦੀ ਸਰਕਾਰ ਇੰਦਰਾ ਗਾਂਧੀ ਨੇ ਕ੍ਰੀਏਟ ਕੀਤਾ।
ਕ੍ਰੀਏਟ ਕੀਤਾ ਗਿਆ ਜੀ, ਗੱਲਬਾਤ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਉੱਤੇ ਕਹਿੰਦੇ ਬਦਲਾਅ ਜਾਂ ਬਦਲਾ ਲੈਣ ਵਾਸਤੇ ਹੁਣ ਉਤਰੇ ਆਏ ਹੋਏ ਨੇ, ਲੋਕਾਂ ਦੇ ਘਰ ਢਾਹ ਰਹੇ ਨੇ, ਅੱਜ ਤੱਕ ਵੀ ਨਹੀਂ ਰੁਕ ਰਹੇ, ਲੋਕਾਂ ਗਰੀਬ ਲੋਕਾਂ ਦੇ ਘਰ ਢਾਹ ਰਹੇ। ਕੀ
ਇਹ ਬਦਲਾ ਕਰਦਾ? ਇਹ ਤੇ ਸਿਆਸੀ ਡਰਾਮੇ ਕਰਦੇ ਨੇ। ਸੈਂਟਰ ਆਪਰੇਸ਼ਨ ਸਿੰਦੂਰ ਕਰ ਦਿੰਦਾ ਹੈ, ਇਹ ਸਟੇਟਾਂ 'ਚ ਆਪਰੇਸ਼ਨ ਬੁਲਡੋਜ਼ਰ ਕਰ ਰਹੇ ਨੇ, ਤੇ ਹੋਰ ਕੀ ਇਹਨਾਂ ਨੇ ਕੋਈ ਕੋਈ ਡਰੱਗ ਰੁਕ ਨਹੀਂ ਗਈ। ਡਰੱਗ ਰੁਕਣਾ ਚਾਹਣ ਤੇ ਰੋਕ ਸਕਦੇ ਨੇ।
ਮਜੀਠੀਆ ਦਾ ਪਹਿਲਾਂ ਤੇ ਬੜਾ ਨਾਂ ਲੈ ਕੇ ਬੋਲਦੇ।
ਬਿਲਕੁਲ, ਹੁਣ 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 ਕਿੱਥੇ ਨੇ?
ਸੋ ਇਹ ਸਭ ਇਹ ਸਿਆਸੀ, ਮੈਂ ਤਦੇ ਹੀ ਕਹਿ ਰਿਹਾ ਕਿ ਦੇਖੋ, ਅੱਜ ਅਕਾਲੀ ਦਲ ਨੂੰ ਤੇ ਤੁਸੀਂ ਸਭ ਕੁਝ ਖੋ ਲਿਆ, ਉਹਨਾਂ ਦੇ ਲੀਡਰਸ਼ਿਪਾਂ ਦੀ ਜਿਹੜੀ ਹਾਲਤ ਹੈ, ਤੁਸੀਂ ਅੱਜ ਪੰਜਾਬ 'ਚ ਬਿਲਕੁਲ ਜਨਤਾ ਨੇ, ਲੋਕਾਂ ਨੇ ਬਿਲਕੁਲ ਠੀਕ ਕੀਤਾ ਅਕਾਲੀ ਦਲ।
ਬਿਲਕੁਲ। ਹੂੰ ਹੂੰ
ਅਕਾਲੀ ਦਲ ਨੂੰ ਤੁਸੀਂ ਜ਼ੀਰੋ ਕਰਤਾ ਹੈ।
ਅਕਲ ਟਿਕਾਣੀ ਵੀ ਸੌਖੀ ਸੀ, ਸਹੀ ਸੀ।
ਇਸ ਵਾਰ ਅਰਸ਼ ਤੋਂ ਫਰਸ਼ ਤੇ ਲੈ ਆਏ ਹੋ ਬਿਲਕੁਲ ਉਹਨਾਂ ਨੂੰ, ਔਰ ਸੁਖਬੀਰ ਸਿੰਘ ਬਾਦਲ ਜ਼ੀਰੋ ਹੋ ਚੁੱਕੇ ਹੈ।
ਹੂੰ ਹੂੰ ਜੀ, ਬਿਲਕੁਲ ਹੋ ਗਿਆ।
ਇਸ ਵੇਲੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਵੀ ਇਹ ਬੇਨਤੀ ਹੈ ਕਿ ਤੁਸੀਂ ਇਸ ਵੇਲੇ ਕੌਮ ਦੇ ਬਾਰੇ ਸੋਚੋ, ਆਪਣੀ ਪਾਰਟੀ ਨੂੰ ਦੁਬਾਰਾ ਤੋਂ ਇਕੱਠਾ ਕਰੋ ਔਰ ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ ਨੇ ਆਪਣੀ ਕੌਮ ਵਾਸਤੇ, ਕਈ ਵਾਰੀ ਇੱਕ ਸਟੈਪ ਪਿੱਛੇ ਵੀ ਲੈਣੇ ਪੈਂਦੇ ਨੇ ਤਾਂ ਕਿ ਤੁਹਾਡੀ ਪਾਰਟੀ ਜਿਹੜੀ ਹੈ, ਤੁਹਾਡੇ ਜਿਹੜੀ ਲੈਗੇਸੀ ਹੈ, ਉਹ ਤਾਂ ਦੁਬਾਰਾ ਆ ਜਾਏਗੀ, ਪਰ ਤੁਸੀਂ ਪਹਿਲਾਂ ਇਕੱਠੀ ਕਰਕੇ ਕੰਮ ਫਿਰ ਤੋਂ ਸ਼ੁਰੂ ਕਰੋ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਔਰ ਲੋਕਾਂ ਨੂੰ ਵੀ ਹੁਣ ਇਹ ਸਮਝਣਾ ਚਾਹੀਦਾ ਕਿ ਇੱਕ ਅਕਾਲੀ ਦਲ ਨੂੰ ਇਕੱਠਾ ਕਰਕੇ ਇਹਨਾਂ ਨੂੰ ਕਹੋ ਇਕੱਠੇ ਹੋਵੋ ਤੇ ਇੱਕ ਵਾਰੀ ਇਹਨਾਂ ਨੂੰ ਫਿਰ ਮੌਕਾ ਦਿੱਤਾ ਜਾਏ ਕਿ ਜਿਹੜੀਆਂ ਗਲਤੀਆਂ ਤੁਸੀਂ ਪਹਿਲਾਂ ਕੀਤੀਆਂ ਨੇ, ਹੁਣ ਜੇ ਹੋਈਆਂ ਤੇ ਫਿਰ ਨਹੀਂ ਬਰਦਾਸ਼ਤ ਹੋਏਗਾ।
ਹੂੰ ਹੂੰ ਹੂੰ
ਪਰ ਕਿਉਂਕਿ ਸਾਡੇ ਕੋਲ ਵੀ ਚਾਰਾ ਨਹੀਂ ਹੈ, ਜਿਵੇਂ ਹੁਣ ਥੋੜ੍ਹੀ ਦੇਰ ਪਹਿਲਾਂ ਮੈਂ ਕਿਹਾ ਨਾ, ਚਾਈਨਾ ਦਾ ਮਾਲ ਅਸੀਂ ਖਰੀਦਦੇ ਹਾਂ ਕਿਉਂਕਿ ਸਾਡੇ ਕੋਲ ਕੋਈ ਆਲਟਰਨੇਟਿਵ, ਤੇ ਉਹੀ ਅਕਾਲੀ ਦਲ ਦਾ ਵੀ ਹੈ ਔਰ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਜੋ ਕਿ ਇੱਕ ਸਿੱਖ ਪੰਥ ਦੀ ਗੱਲ ਕਰ ਸਕੇ, ਜੋ ਕਿ ਸੈਂਟਰ ਨੂੰ ਵੀ ਮਨਜ਼ੂਰ ਹੋਏ।
ਆਪਸ਼ਨ ਨਹੀਂ ਹੈਗਾ। ਹੂੰ ਜੀ। ਹੂੰ ਹੂੰ
ਇਹ ਸਿਰਫ ਅਕਾਲੀ ਦਲ ਹੀ ਐਂਡ ਆਫ the ਡੇ ਆਉਂਦਾ ਹੈ ਜਿਹੜੇ ਜਿਨ੍ਹਾਂ ਨੂੰ ਕਿ ਸੈਂਟਰ ਵੀ ਮਨਜ਼ੂਰੀ ਦਿੰਦਾ ਹੈ ਤੇ ਇਹ ਸਿੱਖ ਪੰਥ ਦੀ ਗੱਲ ਵੀ ਕਰਦਾ।
ਹੂੰ ਡਾਕਟਰ ਜਸਦੀਪ ਜੀ, ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਵਾਲ ਹੈ ਤੁਹਾਨੂੰ ਕਿ ਡੋਨਲਡ ਜੇ ਟਰੰਪ ਕਾਫੀ ਵਾਰੀ ਉਹਨਾਂ ਨੇ ਕਹਿ ਚੁੱਕੇ, ਹੁਣ ਫਿਰ ਕੱਲ ਵੀ ਉਹਨਾਂ ਨੇ ਕਿਹਾ, ਕੱਲ ਜਰਮਨੀ ਦੇ ਅਧਿਕਾਰੀਆਂ ਨਾਲ ਮਿਲੇ ਨੇ ਕਿ ਭਾਰਤ ਦੀ ਤੇ ਪਾਕਿਸਤਾਨ ਦੀ ਲੜਾਈ ਉਹਨਾਂ ਨੇ ਰੁਕਾਈ ਏ ਟਵੀਟ ਕਰਕੇ ਜਾਂ ਗੱਲਬਾਤ ਕਰਕੇ। ਇਹ ਇੰਡੀਆ ਭਾਰਤ ਨੇ ਤੇ ਸੁਣ ਲਿਆ, ਇਹ ਯੂਕਰੇਨ ਤੇ ਰਸ਼ੀਆ ਕਿਉਂ ਨਹੀਂ ਸੁਣਦਾ ਪਿਆ?
ਬਿਲਕੁਲ, ਯੂਕਰੇਨ ਐਂਡ ਰਸ਼ੀਆ ਨੇ ਵੀ ਸੁਣ ਲਿਆ, ਕਿਉਂਕਿ ਤੁਸੀਂ ਵੇਖੋ ਨਾ, ਜਿਹੜੀ ਜੰਗ ਤਿੰਨ ਸਾਢੇ ਤਿੰਨ ਸਾਲ ਤੋਂ ਚੱਲ ਰਹੀ ਸੀ ਤੇ ਪੂਤਨ ਨਾਲ ਕੋਈ ਗੱਲਬਾਤ ਹੀ ਨਹੀਂ ਸੀ।
ਹੂੰ ਹੂੰ
ਪੂਤਨ ਨੂੰ ਅਮਰੀਕਾ ਕਹਿੰਦਾ ਸੀ ਇਹਨੂੰ ਤੇ ਫਾਂਸੀ ਦਿਓ, ਉਹਨੂੰ ਵਾਰ ਕ੍ਰਿਮੀਨਲ ਡਿਕਲੇਅਰ ਕਰਾਤਾ ਸੀ ਬਾਈਡਨ ਨੇ।
ਹੂੰ ਹੂੰ
ਤੇ ਉੱਥੋਂ ਰਸ਼ੀਆ ਦਾ ਇੰਨਾ ਕੁ ਰਾਤੋਂ ਰਾਤ ਆਪਣੀ ਕੰਪਨੀਆਂ ਨੂੰ ਕਿਹਾ ਸੀ ਤੁਸੀਂ ਰਸ਼ੀਆ ਤੋਂ ਬਾਹਰ ਨਿਕਲੋ।
ਹੂੰ
ਮੈਕਡੋਨਲਡ, ਕੋਕ, ਅਮਰੀਕਨ ਕੰਪਨੀਆਂ ਭਰੇ ਮੈਕਡੋਨਲਡ ਛੱਡ ਕੇ ਮੈਕਡੋਨਲਡ ਵਾਪਸ ਆ ਗਿਆ ਸੀ। ਬਰਗਰ ਕਿੰਗ ਚਲਦੇ ਰੈਸਟੋਰੈਂਟ ਛੱਡ ਕੇ ਚਾਬੀਆਂ ਦੇ ਕੇ ਵਾਪਸ ਆ ਗਏ ਸੀ।
ਹੂੰ ਹੂੰ
ਤੇ ਇਹ ਉਹਨਾਂ ਹਾਲਾਤਾਂ ਚੋਂ ਹੁਣ ਇਸ ਹਾਲਾਤ ਤੱਕ ਚਲੇ ਜਾਣਾ ਕਿ ਅੱਜ ਪੂਤਨ ਤੇ ਤੇ ਜ਼ੇਲੈਂਸਕੀ ਪੀਸ ਟਾਕਸ ਕਰ ਰਹੇ ਨੇ, ਇਹਨਾਂ ਦੀਆਂ ਸਰਕਾਰਾਂ ਆਪਸ 'ਚ ਟੇਬਲ ਤੇ ਆ ਗਈਆਂ ਨੇ, ਟਰੰਪ ਔਰ ਪੂਤਨ ਗੱਲ ਕਰ ਰਹੇ ਨੇ, ਪੀਸ ਦੀ ਗੱਲ ਸ਼ੁਰੂ ਕਰ ਰਹੇ ਨੇ, ਗੱਲਬਾਤ ਚੱਲ ਰਹੀ ਹੈ।
ਹੂੰ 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 ਹੂੰ
ਇਹ ਬਹੁਤ ਵੱਡੀ ਅਚੀਵਮੈਂਟ ਹੈ ਔਰ ਇਸ ਰਸਤੇ ਤੇ ਚੱਲ ਪਏ ਨੇ। ਮੈਂ ਸਮਝਦਾ ਬਹੁਤ ਜਲਦੀ ਇੱਥੇ ਇਹਦਾ ਨਤੀਜਾ ਵੀ ਨਿਕਲਣਾ ਹੈ।
ਹੂੰ
ਇੱਥੇ ਤੱਕ ਗੱਲਾਂ ਹੁਣ ਹੋ ਰਹੀਆਂ ਨੇ ਕਿ ਜਦੋਂ ਇਹ ਹੁਣ ਸੀਜ਼ ਫਾਇਰ ਹੋਏਗਾ ਤੇ ਅਮਰੀਕਨ ਕੰਪਨੀਆਂ ਜਦ ਵਾਪਸ ਜਾਣਗੀਆਂ ਰਸ਼ੀਆ ਵਿੱਚ, ਤੇ ਉਹਨਾਂ ਨੂੰ ਕੀ ਤੁਸੀਂ ਦਰਜਾ ਦਿਓਗੇ?
ਹੂੰ ਹੂੰ ਹੂੰ
ਕੀ ਉਹ ਮੈਕਡੋਨਲਡ ਜਾ ਕੇ ਫਿਰ ਆਪਣੇ ਰੈਸਟੋਰੈਂਟ ਲੈ ਲੇਗਾ ਕਿ ਹੁਣ ਜਿਹੜੀਆਂ ਕੰਪਨੀਆਂ ਨੇ ਉਹਨਾਂ ਕੋਲ ਹੀ ਰਹਿਣੀ?
ਟੇਕ ਓਵਰ ਕਰ ਲਿਆ ਹੋਵੇਗਾ।
ਤੇ ਉਹ ਇਹ ਇਹ ਕੰਪਲਿਕੇਟਿਡ ਇਸ਼ੂਜ਼ ਨੇ। ਸਾਨੂੰ ਤੇ ਲੱਗਦਾ ਨਾ ਵਾਰ ਰੁਕ ਜਾਏ, ਰੁਕ ਜਾਏ, ਉਹ ਰੁਕੇਗੀ ਬਹੁਤ। ਇਹ ਔਰ ਇਹ ਪ੍ਰੈਜ਼ੀਡੈਂਟ ਟਰੰਪ ਦੇ ਕੈਡਰ ਦਾ ਹੀ ਬੰਦਾ ਕੋਈ ਹੈ ਜਿਹੜਾ ਕਿ ਇਹ ਪੀਸ ਲਿਆ ਸਕਦਾ ਹੈ।
ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਗੱਲਬਾਤ ਕੀਤੀ। ਅਕਾਲੀ ਦਲ ਪੰਜਾਬ ਦੇ ਵਿੱਚ ਜੋ ਵੇਰੂ ਖੇਰੂ ਹੋਇਆ ਹੋਇਆ, ਇੱਕ ਵਾਰੀ ਟਰਾਈ ਕਰੋ, ਚਾਂਸ ਦੋ ਇਹਨਾਂ ਨੂੰ ਵੀ ਇਕੱਠੇ ਹੋਣ ਦੀ, ਇਕੱਠੇ ਰਹਿ ਕੇ ਕੰਮ ਕਰਨ ਦੀ ਪੰਜਾਬ ਦੀ ਬਿਹਤਰੀ ਲਈ। ਇਹਨਾਂ ਨੇ ਐਲਏ ਬਾਰੇ ਜਾਣਕਾਰੀ ਦਿੱਤੀ, ਐਲਏ ਦੇ ਵਿੱਚ ਜਿਹੜਾ ਵਿਵਾਦ ਚੱਲ ਰਿਹਾ, ਲੋਕੀ ਪ੍ਰੋਟੈਸਟ ਕਰ ਰਹੇ ਨੇ, ਉਹਦੇ ਵਿੱਚ ਪਿੱਛੇ ਹੱਥ ਕਿਹਦਾ ਹੈ, ਉਹਨਾਂ ਬਾਰੇ ਇਹਨਾਂ ਨੇ ਐਕਸਪੋਜ਼ ਕੀਤਾ। ਦੇਖਦੇ ਰਹੋ ਅਮੇਜ਼ਿੰਗ ਟੀਵੀ, ਫਿਰ ਮਿਲਾਂਗੇ ਇੱਕ ਨਵੇਂ ਵੀਕ ਦੇ ਵਿੱਚ ਨਵੀਆਂ ਪ੍ਰੋਗਰਾਮ ਲੈ ਕੇ। ਤਬ ਤੱਕ ਲਈ ਸਤਿ।